ਇੰਟਰਸਟਿੰਗ ਗੱਲ ਇਹੀ ਹੈ ਕਿ 999 ਰੁਪਏ ਵਿੱਚ ਇਹ 9 ਬੈਂਡ ਵਾਲਾ ਟੀਚਰ, ielts ਦਾ ਟੀਚਰ ਤੁਹਾਨੂੰ ਰੈਗੂਲਰ ielts ਕਰਾਏਗਾ ਔਰ ਅਰਜੁਨ ਸ਼ਰਮਾ ਦਾ ਕਹਿਣਾ ਹੈ ਕਿ ਇਹਨਾਂ ਦਾ 100% ਸਕਸੈਸ ਰੇਟ ਹੈ ਤੇ ਇਹ ਤੁਹਾਡਾ visa ਅਪਲਾਈ ਕਰਨਗੇ, visa ਆਏਗਾ, ਉਸ ਤੋਂ ਬਾਅਦ ਪੈਸੇ ਲੈਣਗੇ ਤੇ ਜੇਕਰ visa ਨਹੀਂ ਆਉਂਦਾ ਤਾਂ 25,000 ਰੁਪਇਆ ਪੈਨਲਟੀ ਦੇ ਤੌਰ ਤੇ ਤੁਹਾਨੂੰ ਵਾਪਸ ਕਰਨਗੇ। ਸਿਰਫ ਪਲੱਸ 2 ਵਾਲੇ ਬੱਚੇ ielts ਕਰ ਸਕਦੇ 999 ਵਿੱਚ, ਗ੍ਰੈਜੂਏਸ਼ਨ ਵਾਲੇ ਵੀ ਕਿ ਜਾਂ ਜਿਹੜੇ ਉਹ ਵੀ ielts ਕਰ ਸਕਦੇ ਜਿਹੜੇ ਆਪਣੀ ਇੰਗਲਿਸ਼ ਨੂੰ ਇੰਪਰੂਵ ਕਰਨਾ ਚਾਹੁੰਦੇ ਆ?
ਦੇਖੋ, ielts ਜਿਹੜੀ ਬੇਸਿਕਲੀ ਉਹ ਸਟੱਡੀ visa ਜਾਂ ਫਿਰ ਇਮੀਗ੍ਰੇਸ਼ਨ ਪਰਪਸ ਲਈ ਯੂਜ਼ ਹੁੰਦੀ ਹੈ। ਸੋ ਅਗਰ ਕੋਈ ਚਾਹੁੰਦਾ ਹੈ ਕਿ ਮੈਂ ਸਪੋਕਨ ਜਾਂ ਇੰਪਰੂਵਮੈਂਟ, ਪਰਸਨਲ ਡਿਵੈਲਪਮੈਂਟ ਵਾਸਤੇ ਕਲਾਸਿਸ ਲਗਾਉਣਾ ਚਾਹੁੰਦਾ, ਸੋ ਉਹਦੇ ਲਈ ਵੀ ਅਮਾਉਂਟ ਸੇਮ ਹੈ, ਚਾਹੇ ਉਹ ਗ੍ਰੈਜੂਏਸ਼ਨ ਵਾਲਾ ਬੱਚਾ ਹੋਏ, ਚਾਹੇ ਉਹ 10ਵੀਂ ਪਾਸ ਹੋਵੇ, ਚਾਹੇ ਆਪ 12ਵੀਂ ਪਾਸ ਹੋਵੇ। ਸੋ ਸਾਰਿਆਂ ਲਈ 999 ਰੈਗੂਲਰ ਕਲਾਸਿਸ ਸ਼ੁਰੂ ਕਰ ਰਹੇ ਹਾਂ ਜੀ।
grasp immigration ਦੀ USP ਰਹੀ ਹੈ, ਤੁਸੀਂ ਮਾਰਨਿੰਗ ਔਰ ਈਵਨਿੰਗ ਬੈਚ ਵੀ ਦਿੰਦੇ ਰਹੇ ਹੋ, ਉਹ ਹੁਣ ਕੰਟੀਨਿਊ ਰਹਿਣਗੇ?
ਜੀ ਬਿਲਕੁਲ, ਐਕਚੁਅਲੀ ਉਹ ਜਿਹੜੇ ਬੈਚਿਸ ਨੇ ਉਹ ਸਪੈਸ਼ਲ ਵਰਕਿੰਗ ਪ੍ਰੋਫੈਸ਼ਨਲਸ ਲਈ ਚਲਾ ਰਹੇ ਹਾਂ ਜੀ ਅਸੀਂ। ਵਰਕਿੰਗ ਪ੍ਰੋਫੈਸ਼ਨਲ ਜਿਹੜੇ ਜੌਬ ਕਰਦੇ ਨੇ ਜਾਂ ਬਿਜ਼ਨਸ ਕਰਦੇ ਨੇ, ਪੂਰਾ ਦਿਨ ਉਹਨਾਂ ਕੋਲ ਟਾਈਮ ਨਹੀਂ ਹੈ। ਸੋ ਸਵੇਰੇ ਸ਼ਾਮੀ ਆ ਕੇ 2-2 ਘੰਟੇ ਲਾ ਕੇ ਆਪਣਾ ielts ਪੂਰੀ ਕਰ ਸਕਦੇ ਨੇ, ਆਪਣੀ ਤਿਆਰੀ ਕਰ ਸਕਦੇ ਨੇ ਐਂਡ ਆਪਣੇ ਬਾਹਰ ਜਾਣ ਦਾ ਡ੍ਰੀਮ ਪੂਰਾ ਕਰ ਸਕਦੇ ਨੇ। ਯੂਰਪ ਦੇ ਵਿੱਚ ਇੱਕ ਸਾਡੇ ਕੋਲ ਓਪਰਚੁਨਿਟੀ ਆਈ ਹੈ, ਕੰਟਰੀ is Slovakia.
Slovakia.
ਠੀਕ ਹੈ ਜੀ, ਕਾਰਾਂ ਬਣਦੀਆਂ ਨੇ ਜੀ ਉੱਥੇ, ਕਾਰਾਂ ਦੇ ਪਾਰਟਸ ਬਣਦੇ ਨੇ। ਸੋ ਫੈਕਟਰੀ ਹੈਲਪਰ ਦੀ ਜੌਬ ਲਈ ਵੈਕੈਂਸੀ ਸਾਡੇ ਕੋਲ ਹੈਗੀਆਂ। 10th pass out ਬੱਚਾ ਹੋਣਾ ਚਾਹੀਦਾ ਹੈ, 20 ਤੋਂ 40 ਸਾਲ ਬੰਦੇ ਦੀ ਉਮਰ ਹੋਣੀ ਚਾਹੀਦੀ ਹੈ ਐਂਡ ਵਿਦ ਸੈਲਰੀ 900 ਤੋਂ ਲੈ ਕੇ 1000 ਯੂਰੋ ਦੇ ਵਿੱਚ ਅਪਰੋਕਸੀਮੇਟਲੀ ਦੱਸ ਰਿਹਾ ਤੁਹਾਨੂੰ। ਸੋ ਪਲੱਸ ਓਵਰ ਟਾਈਮ ਵੱਖਰਾ।
ਇੰਡੀਆ 'ਚ ਕਿੰਨੇ ਬਣ ਜਾਂਦੇ ਆ?
ਲਗਭਗ 80-90 ਹਜ਼ਾਰ ਰੁਪਇਆ ਤਾਂ ਮਿਨੀਮਮ ਬਣਦਾ ਹੈ ਜੀ। ਉਸ ਕਈ ਅਸੀਂ ਵੀਡੀਓ ਕਾਲ ਤੇ ਗੱਲ ਕਰਦੇ ਹਾਂ ਆਪਣੇ ਭੇਜੇ ਹੋਏ ਬੱਚਿਆਂ ਨਾਲ, ਉਹ ਕਹਿੰਦੇ ਨੇ ਅਸੀਂ ਜ਼ਿਆਦਾ ਵੀ ਲੈ ਰਹੇ ਹਾਂ।
ਓਵਰ ਟਾਈਮ ਮਿਲੇਗਾ ਜੇ ਕੰਮ ਕਰਦੇ ਓਵਰ ਟਾਈਮ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ ਜੀ।
ਇਹਦੇ ਵਿੱਚ ਕਿੰਨੀ ਗਾਰੰਟੀ ਕਰਦੇ ਹੋ ਵੀਜ਼ੇ ਦੀ?
ਦੇਖੋ, 4 ਮਹੀਨੇ ਦਾ ਪ੍ਰੋਸੈਸ ਹੈ, ਇਹਦੇ ਵਿੱਚ 100% ਹੀ ਗਾਰੰਟੀ ਕਰਦਾ ਜੀ ਮੈਂ। ਕੁਝ ਸਿਕਿਉਰਿਟੀ ਅਮਾਉਂਟ ਦੇਖੋ ਜ਼ਰੂਰ ਇਹਦੇ ਵਿੱਚ ਅਸੀਂ ਲੈਂਦੇ ਹਾਂ ਕਿ ਤਾਂ ਕਿ ਕਲਾਇੰਟ ਬੈਕਅਪ ਨਾ ਕਰੇ, ਅਦਰਵਾਈਜ਼ ਇਹਦੇ ਵਿੱਚ ਵੀ ਜਿਹੜੀ ਪੇਮੈਂਟ ਹੈ ਉਹ ਆਫਟਰ visa ਹੈ। ਐਂਡ visa ਜਿਹੜੇ ਇਹਦਾ ਅਸੀਂ 99.9% ਸ਼ੋਰਿਟੀ ਲੈ ਸਕਦੇ ਕਿ visa ਆਏਗਾ ਹੀ ਆਏਗਾ, ਜੇ ਬੱਚੇ ਦੀ ਕੰਮ ਕਰਨ ਦੀ ਮਨਸ਼ਾ ਹੈ।
1% 000.1% visa ਨਹੀਂ ਆਉਂਦਾ, ਫਿਰ ਕੀ ਉਹਨਾਂ ਨੂੰ ਪੈਨਲਟੀ ਦੋਗੇ ਤੁਸੀਂ?
ਕੁਝ ਦੇਖੋ, ਇਹਦੇ ਵਿੱਚ ਪੈਨਲਟੀ ਅਸੀਂ ਫਿਰ ਅਗੇਨ ਉਹੀ ਹੈ ਕਿ ਜੇ visa ਨਹੀਂ ਆਉਂਦਾ ਤਾਂ 25,000 ਰੁਪਏ ਕੋਲੋਂ ਦੇਵਾਂਗੇ।
ਇਹਦੇ ਵਿੱਚ ਵੀ ਇਹ ਜਿਹੜੇ ਕਪਲ ਨੇ, ਹਸਬੈਂਡ ਵਾਈਫ ਜਾ ਸਕਦੇ ਆ ਕਿ ਸਿੰਗਲ ਇਹਦੇ ਜਾਏਗਾ?
UK and Slovakia ਜੀ, ਇਹਦੇ ਵਿੱਚ ਸਿੰਗਲ ਜੀ, ਔਰ ਲੜਕੇ ਲੜਕੀਆਂ ਦੋਨੋਂ ਹੀ ਜਾ ਸਕਦੇ ਆ ਜੀ।
ਠੀਕ ਹੈ। ਜਿਹੜੇ UK ਦੀ ਗੱਲ, ਲੜਕੇ,
ਲੜਕੀਆਂ ਨੂੰ ਜਿਹੜੀ ਜੌਬ ਹੈ, that is sandwich packing the factory ਹੈ ਜੀ।
ਅੱਜ ਕੱਲ੍ਹ ਲੜਕੀਆਂ ਕਿਸੇ ਨਾਲੋਂ ਘੱਟ ਥੋੜ੍ਹੇ ਆ, ਲੜਕੀਆਂ ਨੂੰ ਵੀ ਤਾਂ ਇਕੁਅਲ ਓਪਰਚੁਨਿਟੀ ਮਿਲਣੀ ਚਾਹੀਦੀ ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ। UK ਦੇ ਵਿੱਚ ਵਿਦਆਊਟ ielts ਜੇ ਤੁਹਾਡੀ ਪ੍ਰੋਫਾਈਲ ਐਲੀਜੀਬਲ ਹੈ ਔਰ ਜੇ ਤੁਹਾਨੂੰ ਹਾਂ ਕਰ ਦਿੱਤਾ ਕਿ ਤੁਹਾਡਾ visa ਅਸੀਂ ਲੈ ਲਾਂਗੇ, ਪੈਸੇ ਤਾਂ ਦੇਖੋ ਸਾਰੇ visa ਲੱਗਣ ਤੋਂ ਬਾਅਦ ਲਵਾਂਗੇ, ਨੋ ਐਡਵਾਂਸ, ਬਟ ਜੇ ਅਪਲਾਈ ਕਰਨ ਤੋਂ ਬਾਅਦ ਤੁਹਾਡਾ visa ਨਹੀਂ ਆਉਂਦਾ ਤਾਂ ਪੱਲਿਓਂ 25,000 ਦੇਵਾਂਗੇ, ਕਿਉਂਕਿ ਅਸੀਂ ਸਿਰਫ ਇਹ ਜਤਾਉਣਾ ਚਾਹੁੰਦੇ ਹਾਂ ਕਿ ਅਸੀਂ ਬੱਚੇ ਦਾ ਟਾਈਮ ਖਰਾਬ ਨਹੀਂ ਕਰਨਾ। ਅਗੇਨ ਮੈਂ ਤੁਹਾਨੂੰ ਉਨੀ ਗੱਲ ਕਹਿ ਰਿਹਾ ਕਿ ਮੈਂ ਇੱਕ ਬਹੁਤ ਛੋਟੇ ਜਿਹੇ ਕਮਰੇ ਚੋਂ ਪੜ੍ਹਾਉਂਦਾ ਪੜ੍ਹਾਉਂਦਾ ਇੱਥੇ ਤੱਕ ਪਹੁੰਚਿਆ। ਸੋ ਜੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸੋ ਅਸੀਂ ਚਾਹੁੰਦੇ ਹਾਂ ਕਿ ਹਾਂ ਵੀ ਲੋਕਾਂ ਦਾ ਜਿੰਨਾ ਫਾਇਦਾ ਕਰ ਸਕੀਏ, ਚਾਹੇ ਉਹ ielts ਵਿੱਚ ਹੈ, ਚਾਹੇ ਉਹ ਵੀਜ਼ਿਆਂ ਦੇ ਵਿੱਚ ਹੈ, ਕਰ ਦਈਏ।
ਮਤਲਬ ਸਿਰਫ ਫਾਈਲ ਤੇ ਆਪਣੇ ਕਾਗਜ਼ਾਤ ਲੈ ਕੇ ਆਉਣੇ ਆ, ਪੈਸੇ ਜੇਬ 'ਚ ਪਾ ਕੇ ਨਹੀਂ ਲੈ ਕੇ ਆਉਣੇ।
ਬਿਲਕੁਲ ਲੋੜ ਨਹੀਂ। ਬਹੁਤ ਸਾਰੀਆਂ ਆਪਸ਼ਨਸ ਨੇ, ਇਹ ਤਾਂ ਤੁਹਾਨੂੰ ਅਸੀਂ ਸਿਰਫ ਉਹ ਦੱਸ ਰਹੇ ਹਾਂ ਜੋ ਅਸੀਂ ਆਫਟਰ ਪੇਮੈਂਟ visa ਕਰ ਰਹੇ ਹਾਂ, ਰਾਈਟ? ਇਸ ਤੋਂ ਇਲਾਵਾ ਜੇ ਕੋਈ ਕਹਿੰਦਾ ਕਿ ਮੈਂ ਮਾਲਟਾ ਜਾਣਾ, ਫਿਨਲੈਂਡ ਜਾਣਾ, ਡੈਨਮਾਰਕ ਜਾਣਾ।
ਸਕਿਲਡ ਵਰਕਰ ਚਾਹੀਦਾ।
ਹਾਂਜੀ, ਸਕਿਲਡ ਵਰਕਰਸ ਸਾਈਪਰਸ ਦੇ ਵਿੱਚ ਰਿਕੁਆਇਰਮੈਂਟ ਆ ਰਹੀ ਹੈ। ਜਿਹੜੇ ਬੱਚੇ ਕੋਲ ਕੋਈ ਸਕਿੱਲ ਹੈ, ਉਹਨੂੰ ਅਸੀਂ ਸਾਈਪਰਸ ਅੱਛੀ ਸੈਲਰੀ ਤੇ ਭੇਜ ਸਕਦੇ ਹਾਂ।
ਸਕਿੱਲ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਸਕਿੱਲ ਦੇਖੋ, cook, chef, plumber, electrician, carpenter, so ਜਿਨ੍ਹਾਂ ਕੋਲ ਇਹ ਮਹਾਰਤਾਂ ਹੈਗੀਆਂ ਆ, ਉਹਨਾਂ ਨੂੰ ਅਸੀਂ ਬਹੁਤ ਅੱਛੀ ਸੈਲਰੀ ਈਵਨ Slovakia ਵਿੱਚ ਵੀ ਦਵਾ ਸਕਦੇ।
ਵੀ ਕਹਿੰਦੇ 999 ਰੁਪਏ ਵਿੱਚ ਆ 9 ਬੈਂਡ ਵਾਲਾ ਟੀਚਰ ਕਰਾਏਗਾ ਤੁਹਾਨੂੰ ielts, ਬਣ ਜਾਏਗਾ ਤੁਹਾਡਾ ਨਾਮ। ਦੋਸਤੋ, ਬਈ ਆ ਅਰਜੁਨ ਸ਼ਰਮਾ grasp immigration ਵਾਲੇ ਕਹਿੰਦੇ ਆ ਕਿ ਅਸੀਂ ਤੁਹਾਡਾ UK ਦਾ visa ਅਪਲਾਈ ਕਰਾਂਗੇ ਬਿਨਾਂ ਕਿਸੇ ਐਡਵਾਂਸ ਤੋਂ। ਰੱਬ ਨਾ ਕਰੇ ਜੇ visa ਰਿਫਿਊਜ਼ ਹੋ ਗਿਆ, ਰੱਬ ਨਾ ਕਰੇ ਜੇ visa ਰਿਫਿਊਜ਼ ਹੋ ਗਿਆ ਤਾਂ ਪੈਨਲਟੀ ਵਜੋਂ 25,000 ਤੁਹਾਨੂੰ ਹੀ ਦੇਵਾਂਗੇ ਇਨਾਮ। ਦੋਸਤੋ, ਫਿਕਰ ਤੁਸੀਂ ਕੋਈ ਨਹੀਂ ਕਰਨੀ। ਕਹਿੰਦੇ ਸਾਰਾ ਕੰਮ ਅਸੀਂ ਆਪ ਕਰਾਂਗੇ, ਸਾਰੀ ਫਾਈਲ ਅਸੀਂ ਆਪ ਤਿਆਰ ਕਰਾਂਗੇ, ਸਾਰਾ ਅਸੀਂ ਹੀ ਕਰਾਂਗੇ ਤਾਮ ਝਾਮ ਦੋਸਤੋ। ਲੇਕਿਨ ਇੰਟਰਸਟਿੰਗ ਗੱਲ ਇਹੀ ਹੈ ਕਿ ਜੇ ਤੁਹਾਡਾ visa ਆ ਗਿਆ ਤਾਂ ਤੁਹਾਡੀਆਂ ਪੌਂ 12, ਜੇ ਤੁਹਾਡਾ visa ਰੱਬ ਨਾ ਕਰੇ ਨਾ ਆਇਆ ਤਾਂ ਪੈਨਲਟੀ ਵਜੋਂ ਤੁਹਾਨੂੰ ਮਿਲਣਗੇ 25,000 ਰੁਪਏ ਇਨਾਮ ਦੋਸਤੋ, 25,000 ਰੁਪਏ ਇਨਾਮ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਸਿੱਧਾ ਅਰਜੁਨ ਸ਼ਰਮਾ ਨੂੰ ਮਿਲਣਾ। ਲੇਕਿਨ ਇੰਟਰਸਟਿੰਗ ਗੱਲ ਇਹੀ ਆ ਕਿ 999 ਰੁਪਏ ਵਿੱਚ ਇਹ 9 ਬੈਂਡ ਵਾਲਾ ਟੀਚਰ, ielts ਦਾ ਟੀਚਰ ਤੁਹਾਨੂੰ ਰੈਗੂਲਰ ielts ਕਰਾਏਗਾ। ਔਰ ਅਰਜੁਨ ਸ਼ਰਮਾ ਦਾ ਕਹਿਣਾ ਹੈ ਕਿ ਇਹਨਾਂ ਦਾ 100% ਸਕਸੈਸ ਰੇਟ ਹੈ ਤੇ ਇਹ ਤੁਹਾਡਾ visa ਅਪਲਾਈ ਕਰਨਗੇ, visa ਆਏਗਾ, ਉਸ ਤੋਂ ਬਾਅਦ ਪੈਸੇ ਲੈਣਗੇ ਤੇ ਜੇਕਰ visa ਨਹੀਂ ਆਉਂਦਾ ਤਾਂ 25,000 ਰੁਪਇਆ ਪੈਨਲਟੀ ਦੇ ਤੌਰ ਤੇ ਤੁਹਾਨੂੰ ਵਾਪਸ ਕਰਨਗੇ। ਜਿਹੜਾ ਲਿਆ ਵੀ ਨਹੀਂ, 25,000 ਰੁਪਇਆ ਤੁਹਾਨੂੰ ਦੇਣਗੇ ਇਹ ਸੋਚ ਕੇ ਵੀ ਮੈਂ ਤੁਹਾਡਾ ਟਾਈਮ ਖਰਾਬ ਕਰ ਦਿੱਤਾ, ਤੁਹਾਡਾ visa ਨਹੀਂ ਆਇਆ। ਪਰ ਇਹ ਕਹਿੰਦੇ ਕਿ ਮੈਂ 100% ਸ਼ੋਰ ਹਾਂ ਕਿ ਤੁਹਾਡਾ visa ਆਊਗਾ, ਤੁਸੀਂ ਇਨੀਸ਼ੀਅਲੀ 1 ਰੁਪਇਆ ਨਹੀਂ ਦੇਣਾ। ਪੂਰਾ ਪ੍ਰੋਸੈਸ ਹੈ ਕੀ ਆ, ਆਪਾਂ ਚੱਲ ਕੇ ਅਰਜੁਨ ਸ਼ਰਮਾ ਉਹਨਾਂ ਤੋਂ ਸੁਣਦੇ ਹਾਂ। ਤਾਂ ਆਓ ਚਲਿਏ ਜੀ। ਤਾਂ ਬੰਗਾ ਰੋਡ ਤੇ ਆਦਰਸ਼ ਸਕੂਲ ਦੇ ਨਾਲ ਫਸਟ ਫਲੋਰ ਤੇ ਹੈ ਜੀ ਗ੍ਰੈਸਪ ਅਕੈਡਮੀ, ਔਰ ਤੁਸੀਂ ਆ ਪੌੜੀਆਂ ਤੇ grasp immigration ਪੜ੍ਹ ਸਕਦੇ ਹੋ ਔਰ ਇਹਨਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ ਜਿਹੜੇ ਇਹਨਾਂ ਨੇ ਲੋਕਾਂ ਦੇ ਪ੍ਰਦੇਸ਼ ਜਾਣ ਦੇ ਸੁਪਨੇ ਪੂਰੇ ਕੀਤੇ ਆ। ਤਾਂ ਆਓ ਜੀ ਫਸਟ ਫਲੋਰ ਦੇ ਉੱਤੇ grasp immigration ਅਕੈਡਮੀ ਚੱਲਦੇ ਹਾਂ।
ਤਾਂ ਸਾਥੀਓ, ਹੁਣ ਤੁਹਾਨੂੰ ਮੇਰੇ ਨਾਲ ਫਰੇਮ ਵਿੱਚ ਨਜ਼ਰ ਆ ਰਹੇ ਨੇ ਅਰਜੁਨ ਸ਼ਰਮਾ ਜੀ, grasp immigration ਦੇ ਮੈਨੇਜਿੰਗ ਡਾਇਰੈਕਟਰ ਨੇ। ਔਰ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਨੌਜਵਾਨ ਜਿਸ ਦੀ 2-2.5 ਸਾਲ ਪਹਿਲਾਂ ਅਸੀਂ ਉਹਨਾਂ ਦੇ ਘਰ ਜਾ ਕੇ ਵੀਡੀਓ ਕੀਤੀ ਸੀਗੀ, ਜਿਨ੍ਹਾਂ ਨੇ 9 ਬੈਂਡ ਅਚੀਵ ਕੀਤੇ ਸੀਗੇ ਤੇ ਘਰ ਵਿੱਚ ਹੀ ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦੇ ਸੁਪਨੇ ਪੂਰੇ ਕੀਤੇ, ਅੱਜ ਇਸ ਮੁਕਾਮ ਤੇ ਪਹੁੰਚੇ ਆ। ਆਪਾਂ ਅਰਜੁਨ ਸ਼ਰਮਾ ਜੀ ਦਾ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਜਿਹੜੇ ਸਾਡੇ ਸਵਾਲ ਨੇ, ਮੈਂ ਕਹਿ ਦਿੰਦਾ ਜਿਹੜੇ ਤਿੱਖੇ ਸਵਾਲ ਨੇ, ਉਹਦਾ ਰੰਦਾ ਚਲਾਵਾਂਗੇ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ।
PB32 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਰਜੁਨ ਜੀ, ਆਪਾਂ ਸਿੱਧੇ ਸਵਾਲ ਪੁੱਛਣੇ ਆ, ਤਿੱਖੇ ਸਵਾਲ ਪੁੱਛਣੇ ਆ, ਰੰਦਾ ਲਾਉਣ ਵਾਲੇ ਸਵਾਲ ਪੁੱਛਣੇ ਆ।
ਆਉਣ ਦਿਓ ਜੀ, ਆਉਣ ਦਿਓ
ਆਉਣ ਦੇ ਆ ਜੀ। ਸ਼ੋਇਬ ਅਖਤਰ ਦੀ ਜਿਵੇਂ ਆਉਂਦੀ ਨੀ 149 ਦੀ ਸਪੀਡ ਤੇ ਬਾਲ, ਉਹ ਯਾਰਕਰ ਮਾਰਨੀ ਹੈ।
ਜੀ। ਜੀ
ਮੈਂ ਬਾਹਰ ਪੜ੍ਹ ਕੇ ਆਇਆ, ਪਰਿਵਾਰਕ ਜੀਆਂ ਨੂੰ ਦੱਸ ਦਿੱਤਾ ਕਿ 9 ਬੈਂਡ ਵਾਲਾ ਟੀਚਰ 999 ਵਿੱਚ ਰੈਗੂਲਰ ielts ਕਰਾ ਰਿਹਾ। ਇਹ ਮੰਦਾ ਹੋ ਗਿਆ ਤਾਂ ਆ, ਨਹੀਂ ਤਾਂ 8 8 9 9 10 10 ਹਜ਼ਾਰ ਚ ielts ਕਰਾਉਂਦੇ ਸੀਗੇ। ਤੁਸੀਂ 999 ਰੁਪਏ ਵਿੱਚ ielts ਕਿਉਂ ਕਰਾ ਰਹੇ ਆ? ਅਸੀਂ ਸਵਾਲ ਪੁੱਛਾਂਗੇ, ਕਿਉਂਕਿ ਜੇ ਕੋਈ ਫੈਸਿਲਿਟੀ ਵੀ ਦੇ ਰਿਹਾ ਤਾਂ ਪੁੱਛਾਂਗੇ ਕਿਉਂ ਭਾਈ, ਤੇਰਾ ਫਾਇਦਾ ਕੀ ਹੈ?
ਜੀ, ਐਕਚੁਅਲ 'ਚ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੀ, ielts ਵਾਲੇ ਸਟੂਡੈਂਟ ਦਾ ਮੰਦਾ ਪਿਆ ਹੈ।
ਹੂੰ
ਸੋ ਬਟ ਅਗੇਨ ਸਾਡੇ ਜੋ ਸ਼ੁਰੂ ਤੋਂ ਐਥਿਕਸ ਚੱਲਦੇ ਆ ਰਹੇ ਨੇ, ਅਸੀਂ ਉਹਨਾਂ ਐਥਿਕਸ ਨਾਲ ਹੀ ਤੁਰੇ ਹੋਏ ਹਾਂ।
ਹੂੰ ਜੀ
ਹਾਂਜੀ, ਫੀਸ ਘਟਾਉਣ ਦੀ ਵਜ੍ਹਾ ਮੈਂ ਤੁਹਾਨੂੰ ਦੱਸ ਰਿਹਾ ਕਿ because ਬਹੁਤ ਸਾਰੇ ਬੱਚੇ ਨੇ ਜਿਹੜੇ ielts ਕਰਨਾ ਚਾਹੁੰਦੇ ਨੇ, ਰਾਈਟ, ਐਂਡ ਉਹਨਾਂ ਦਾ visa ਪ੍ਰੋਸੈਸ ਸਿਰਫ ਇੱਥੇ ਤੱਕ ਰੁਕਿਆ ਹੋਇਆ ਕਿ ਪਹਿਲਾਂ ielts ਕਰ ਲਈਏ, ਫਿਰ ਦੇਖਾਂਗੇ ਕਿ ਹਾਂ ਵੀ visa ਕੀ ਬੋਲਦਾ।
ਹੂੰ ਹੂੰ
ਸੋ ielts ਕਰਨ ਲਈ ਉਹਨਾਂ ਦੀ ਜੇਬ 'ਚ ਫਿਲਹਾਲ ਦੀ ਘੜੀ ਪੈਸੇ ਨਹੀਂ ਨੇ। ਸੋ ਇੱਕ ਰੀਜ਼ਨੇਬਲ ਜਿਹਾ ਰੇਟ ਰੱਖਿਆ ਹੈ।
ਕਿਤੇ ਨਾ ਕਿਤੇ ਮਨ 'ਚ ਇਹ ਵੀ ਗੱਲ ਉੱਠਦੀ ਹੈ ਕਿ ਯਾਰ ਜਿਹੜੇ ਬੱਚੇ ਨਹੀਂ ਕਰ ਸਕਦੇ ielts, ਚਲੋ ਮੈਂ ਉਹਨਾਂ ਦੀ ਵੀ ਮਦਦ ਕਰ ਦਿੰਦਾ। ਇਹ ਵੀ ਕਿਤੇ ਨਾ ਕਿਤੇ ਮਨ 'ਚ ਹੈ।
ਐਗਜ਼ੈਕਟਲੀ, ਬਿਲਕੁਲ ਜੀ। ਔਰ ਜਿਹੜਾ 999 ਰੁਪਏ ਵੀ ਲੈ ਰਹੇ ਹਾਂ ਜੀ, ਇਹ ਆਲਮੋਸਟ ਪ੍ਰਿੰਟ ਆਊਟ ਦਾ ਖਰਚਾ ਵੀ ਨਹੀਂ ਹੈ ਜੀ।
ਮੈਂ ਉਹੀ ਤਾਂ ਗੱਲ ਕਰ ਰਿਹਾ ਨਾ ਕਿ ਕੀ ਅਰਜੁਨ ਸ਼ਰਮਾ ਨੇ 2 ਸਾਲ 'ਚ ਇੰਨੇ ਰੁਪਏ ਕਮਾ ਲਏ ਆ ਕਿ ਉਹਨੂੰ ਲੱਗਦਾ ਕਿ ਹੁਣ ਮੈਂ ਖਰਚੇ ਸਾਰੇ ਆਪ ਹੀ ਕਰੂੰਗਾ।
ਨਹੀਂ ਨਹੀਂ, ਐਕਚੁਅਲੀ ਇਹ ਥੋੜਾ ਜਿਹਾ ਪਲਾਨ ਆਊਟ ਕਰ ਰਹੇ ਹਾਂ ਕਿ ਜਿਹੜਾ ਨਹੀਂ ਵੀ ਕਰ ਪਾ ਰਿਹਾ ਉਹ ਵੀ ielts ਕਰ ਸਕੇ। ਸੋ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕਿ ਕਲਾਸਿਸ ਮੈਂ ਹੁਣ ਖੁਦ ਦੇ ਰਿਹਾ ਜੀ।
ਮੈਂ ਉਹੀ ਗੱਲ ਕਰ ਰਿਹਾ ਕਿ 9 ਬੈਂਡ ਤੁਹਾਡੇ ਆ ਚੁੱਕੇ ਨੇ, ਤੁਸੀਂ 9 ਬੈਂਡ ਅਚੀਵਰ ਹੋ, ਵੱਡੀ ਗੱਲ ਹੈ। ਔਰ 9 ਬੈਂਡ ਵਾਲਾ ਟੀਚਰ ਸਿਰਫ 999 ਰੁਪਏ ਵਿੱਚ ਤੁਹਾਨੂੰ ਰੈਗੂਲਰ ielts ਕਰਾਏਗਾ। 4 9 ਹੋ ਗਏ ਹੈ, 4 9 999 ਤੇ 9 ਤੁਹਾਡੇ, ਤੇ ਇਹ ਰਲ ਮਿਲ ਕੇ ਤੁਹਾਡੇ 7 ਬੈਂਡ ਤਾਂ ਘੱਟੋ ਘੱਟ ਲੈ ਹੀ ਆਉਣਗੇ।
ਜੀ ਜੀ, ਬਹੁਤ ਸਾਰੇ ਬੱਚਿਆਂ ਨੇ ਅਚੀਵ ਕੀਤੇ ਜੀ।
ਹੂੰ
ਮਤਲਬ ਰਿਜ਼ਲਟਸ ਤੁਹਾਨੂੰ ਮੈਂ ਬਹੁਤ ਸਾਰੇ ਦਿਖਾ ਸਕਦਾ ਜਿਨ੍ਹਾਂ ਵਿੱਚ 8777 88 ਬੈਂਡ ਵੀ ਬੱਚੇ ਅਚੀਵ ਕਰਕੇ ਗਏ ਨੇ।
ਹੂੰ ਤੇ ਜੀ, ਤੇ ਜਿਹੜੇ ਬੱਚੇ ਨੇ ਐਨਰੋਲ ਕਰਨਾ ਜੀ, ਉਹਦੇ ਲਈ ਕੋਈ ਆਧਾਰ ਕਾਰਡ ਲਿਆਉਣਾ ਪੈਂਦਾ, ਕੋਈ ਸਰਪੰਚ ਦੀ ਮੋਹਰ ਲਵਾ ਕੇ ਲਿਆਉਣੀ ਪੈਂਦੀ ਹੈ ਕਿ ਸਿੱਧਾ ਆਪ ਹੀ ਆ ਕੇ ਮਿਲ ਸਕਦੇ ਆ?
ਜੀ ਜੀ, ਬਸ ਮਨ ਪੱਕਾ ਕਰਕੇ ਆਉਣਾ ਪੈਂਦਾ ਜੀ ਕਿ ਮੈਂ ਪੜ੍ਹਨਾ ਹੈ।
ਹਾਂ ਹਾਂ
ਦੇਖੋ, ਟੀਚਰ ਦਾ ਐਫਰਟ ਤਾਂ ਹੁੰਦਾ ਹੀ ਹੈ, ਬੱਚੇ ਦਾ ਵੀ ਐਫਰਟ ਹੁੰਦਾ ਕਿ ਮੈਂ ਪੜ੍ਹਨ ਦੀ ਮਨਸ਼ਾ ਲੈ ਕੇ ਚੱਲਾਂ ਔਰ ਮੈਨੂੰ ਟੀਚਰ ਵਧੀਆ ਮਿਲ ਜਾਵੇ। ਕੋਲੈਬੋਰੇਸ਼ਨ ਨਾਲ ਵਧੀਆ ਪੜ੍ਹਾਈ ਹੋਏਗੀ ਐਂਡ ਵਧੀਆ ਰਿਜ਼ਲਟ ਆਉਣਗੇ ਜੀ।
ਸਿਰਫ ਪਲੱਸ 2 ਵਾਲੇ ਬੱਚੇ ielts ਕਰ ਸਕਦੇ 999 ਵਿੱਚ, ਗ੍ਰੈਜੂਏਸ਼ਨ ਵਾਲੇ ਵੀ ਕਿ ਜਾਂ ਜਿਹੜੇ ਉਹ ਵੀ ielts ਕਰ ਸਕਦੇ ਜਿਹੜੇ ਆਪਣੀ ਇੰਗਲਿਸ਼ ਨੂੰ ਇੰਪਰੂਵ ਕਰਨਾ ਚਾਹੁੰਦੇ ਆ?
ਦੇਖੋ, ielts ਜਿਹੜੀ ਬੇਸਿਕਲੀ ਉਹ ਸਟੱਡੀ visa ਜਾਂ ਫਿਰ ਇਮੀਗ੍ਰੇਸ਼ਨ ਪਰਪਸ ਲਈ ਯੂਜ਼ ਹੁੰਦੀ ਹੈ। ਸੋ ਅਗਰ ਕੋਈ ਚਾਹੁੰਦਾ ਹੈ ਕਿ ਮੈਂ ਸਪੋਕਨ ਜਾਂ ਇੰਪਰੂਵਮੈਂਟ, ਪਰਸਨਲ ਡਿਵੈਲਪਮੈਂਟ ਵਾਸਤੇ ਕਲਾਸਿਸ ਲਗਾਉਣਾ ਚਾਹੁੰਦਾ, ਸੋ ਉਹਦੇ ਲਈ ਵੀ ਅਮਾਉਂਟ ਸੇਮ ਹੈ, ਚਾਹੇ ਉਹ ਗ੍ਰੈਜੂਏਸ਼ਨ ਵਾਲਾ ਬੱਚਾ ਹੋਏ, ਚਾਹੇ ਉਹ 10ਵੀਂ ਪਾਸ ਹੋਵੇ, ਚਾਹੇ ਆਪ 12ਵੀਂ ਪਾਸ ਹੋਵੇ। ਸੋ ਸਾਰਿਆਂ ਲਈ 999 ਰੈਗੂਲਰ ਕਲਾਸਿਸ ਸ਼ੁਰੂ ਕਰ ਰਹੇ ਹਾਂ ਜੀ।
999 ਵਿੱਚ ਤੁਸੀਂ ਜਿਹੜਾ ਆ ਕੇ ਇੱਥੇ ਰੈਗੂਲਰ ielts ਕਰ ਸਕਦੇ ਹੋ। ਪਰ ਇੱਕ ਸਵਾਲ ਬਹੁਤ ਜ਼ਰੂਰੀ ਆ, ਜਿਹੜੀ ਹਮੇਸ਼ਾ ਹੀ ਆਪਣੀ USP ਰਹੀ ਆ, grasp immigration ਦੀ USP ਰਹੀ ਆ, ਤੁਸੀਂ ਮਾਰਨਿੰਗ ਔਰ ਈਵਨਿੰਗ ਬੈਚ ਵੀ ਦਿੰਦੇ ਰਹੇ ਹੋ, ਉਹ ਹੁਣ ਕੰਟੀਨਿਊ ਰਹਿਣਗੇ?
ਜੀ ਬਿਲਕੁਲ, ਐਕਚੁਅਲੀ ਉਹ ਜਿਹੜੇ ਬੈਚਿਸ ਨੇ ਉਹ ਸਪੈਸ਼ਲ ਵਰਕਿੰਗ ਪ੍ਰੋਫੈਸ਼ਨਲਸ ਲਈ ਚਲਾ ਰਹੇ ਹਾਂ ਜੀ ਅਸੀਂ। ਵਰਕਿੰਗ ਪ੍ਰੋਫੈਸ਼ਨਲ ਜਿਹੜੇ ਜੌਬ ਕਰਦੇ ਨੇ ਜਾਂ ਬਿਜ਼ਨਸ ਕਰਦੇ ਨੇ, ਪੂਰਾ ਦਿਨ ਉਹਨਾਂ ਕੋਲ ਟਾਈਮ ਨਹੀਂ ਹੈ। ਸੋ ਸਵੇਰੇ ਸ਼ਾਮੀ ਆ ਕੇ 2-2 ਘੰਟੇ ਲਾ ਕੇ ਆਪਣਾ ielts ਪੂਰੀ ਕਰ ਸਕਦੇ ਨੇ, ਆਪਣੀ ਤਿਆਰੀ ਕਰ ਸਕਦੇ ਨੇ ਐਂਡ ਆਪਣੇ ਬਾਹਰ ਜਾਣ ਦਾ ਡ੍ਰੀਮ ਪੂਰਾ ਕਰ ਸਕਦੇ ਨੇ।
ਪੜ੍ਹਾਊਗਾ ਕੌਣ?
ਮੈਂ ਮਾਈਸੈਲਫ।
ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ?
ਕੋਈ ਦਿੱਕਤ ਨਹੀਂ ਜੀ, ਬੱਚੇ
ਤੇ ਇੰਨੀ ਐਨਰਜੀ ਕਿੱਥੋਂ ਆਉਂਦੀ ਹੈ ਰਣਵੀਰ ਸਿੰਘ ਵਾਲੀ?
ਪੜ੍ਹਨ ਵਾਲੇ ਹੋਣ ਸੂਰੀ ਸਾਹਿਬ, ਬੱਚੇ ਪੜ੍ਹਨ ਵਾਲੇ ਹੋਣ। ਐਕਚੁਅਲੀ ਦੇਖੋ, ਮੈਂ ਫਿਰ ਅਗੇਨ ਕਹਿਣਾ ਵਾ ਕਿ
ਐਨਰਜੀ ਇੰਨੀ ਰਣਵੀਰ ਸਿੰਘ ਵਾਲੀ ਕਿੱਥੋਂ ਆਊਗੀ?
ਸ਼ੌਂਕ ਨਾਲ ਆਉਂਦੀ ਹੈ ਜੀ।
ਆਏ ਹਾਏ ਹਾਏ, ਉਹ ਬੱਲੇ ਸ਼ਿਰਿਆ।
ielts ਕੋਚਿੰਗ ਦੇਣਾ ਮੇਰਾ ਇੱਕ ਸ਼ੌਂਕ ਹੈ ਜੀ ਔਰ ਮੇਰਾ ਡ੍ਰੀਮ ਵੀ ਹੈ ਕਿ ਮੈਂ ਬੱਚਿਆਂ ਨੂੰ ਐਜੂਕੇਸ਼ਨ ਦੇ ਸਕਾਂ, ਕੁਆਲਿਟੀ ਐਜੂਕੇਸ਼ਨ ਦੇ ਸਕਾਂ ਜਿਹੜੀ ਨਹੀਂ ਮਿਲਦੀ ਪਈ ਅੱਜ ਕੱਲ੍ਹ।
ਪਰ ਇਦਾਂ ਨਾ ਨਾ ਹੋਵੇ ਕਿ ਈਵਨਿੰਗ 'ਚ ਜਾਂਦੇ ਜਾਂਦੇ ਤੁਸੀਂ ਕਹੋ, "I want to tell you, just concentration ਬਣਾਓ ਆਪਣੀ"?
ਨਹੀਂ ਜੀ, ਨਹੀਂ ਜੀ,
ਇਦਾਂ ਤਾਂ ਨਹੀਂ ਹੋਊਗੀ ਕਿ ਐਨਰਜੀ ਉਹੀ ਰਹੂਗੀ ਰਣਵੀਰ ਸਿੰਘ ਵਾਲੀ?
ਬਿਲਕੁਲ ਉਹੀ ਰਹੇਗੀ ਜੀ। ਪੂਰਾ ਦਿਨ ਅਸੀਂ ਮੈਨੇਜ ਕੀਤਾ ਹੁੰਦਾ, ਸੋ ਸ਼ਾਮ ਨੂੰ ਕਲਾਸਿਸ ਲਗਾਉਣ ਤੋਂ ਬਾਅਦ ਸਾਡੇ ਕੋਲ we have enough time ਕਿ ਆਪਣੀ ਨੀਂਦ ਪੂਰੀ ਕਰ ਸਕੀਏ and again back to work, ਸਵੇਰੇ ਆ ਸਕੀਏ, ਸ਼ਾਰਟ ਨੈਪ ਲੈ ਸਕੀਏ ਜੀ।
ਨੈਪ ਲੈ ਲੈਂਦੇ ਤੁਸੀਂ, ਸ਼ਾਰਟ ਨੈਪ ਲੈ।
ਜੀ
ਹੁਣ ਇੱਕ ਹੋਰ ਬਹੁਤ ਵੱਡਾ ਸਵਾਲ, ਤਿੱਖਾ ਸਵਾਲ, ਸਵਾਲ ਇਹ ਹੈ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕੀ 2-2.5 ਸਾਲ ਚ ਅਰਜੁਨ ਨੇ ਇੰਨੇ ਪੈਸੇ ਕਮਾ ਲਏ ਕਿ ਅਰਜੁਨ ਨੂੰ ਇਹ ਗੱਲ ਕਹਿਣ ਲੱਗ ਪਿਆ ਕਿ ਜੇ visa ਨਹੀਂ ਆਇਆ ਤਾਂ ਮੈਂ ਤੁਹਾਨੂੰ 25,000 ਵਾਪਸ ਕਰੂੰਗਾ? ਇਹ ਸੱਚੀ ਗੱਲ ਹੈ ਕਿ ਸਿਆਸੀ ਪਾਰਟੀ ਵਾਂਗੂ ਜੁਮਲਾ ਹੀ ਸੁੱਟਣਾ ਸ਼ੁਰੂ ਕਰ ਦਿੱਤਾ?
ਨਹੀਂ ਜੀ, ਜੇ ਅਸੀਂ PB32 ਤੇ ਆ ਕੇ ਕੋਈ ਕਮਿਟਮੈਂਟ ਕਰ ਰਹੇ ਹਾਂ ਤਾਂ ਅਸੀਂ ਉਹਦੀ ਜ਼ਿੰਮੇਵਾਰੀ ਵੀ PB32 ਨੂੰ ਦਿੰਦੇ ਹਾਂ ਕਿ ਜੋ ਕਹਿ ਰਹੇ ਹਾਂ ਅਸੀਂ ਉਹਨੂੰ ਪੂਰਾ ਕਰਾਂਗੇ। UK ਦੇ ਵਿੱਚ ਵਿਦਆਊਟ ielts ਜੇ ਤੁਹਾਡੀ ਪ੍ਰੋਫਾਈਲ ਐਲੀਜੀਬਲ ਹੈ ਔਰ ਜੇ ਤੁਹਾਨੂੰ ਹਾਂ ਕਰ ਦਿੱਤਾ ਕਿ ਤੁਹਾਡਾ visa ਅਸੀਂ ਲੈ ਲਾਂਗੇ, ਪੈਸੇ ਤਾਂ ਦੇਖੋ ਸਾਰੇ visa ਲੱਗਣ ਤੋਂ ਬਾਅਦ ਲਵਾਂਗੇ, ਨੋ ਐਡਵਾਂਸ, ਬਟ ਜੇ ਅਪਲਾਈ ਕਰਨ ਤੋਂ ਬਾਅਦ ਤੁਹਾਡਾ visa ਨਹੀਂ ਆਉਂਦਾ ਤਾਂ ਪੱਲਿਓਂ 25,000 ਦੇਵਾਂਗੇ, ਕਿਉਂਕਿ ਅਸੀਂ ਸਿਰਫ ਇਹ ਜਤਾਉਣਾ ਚਾਹੁੰਦੇ ਹਾਂ ਕਿ ਅਸੀਂ ਬੱਚੇ ਦਾ ਟਾਈਮ ਖਰਾਬ ਨਹੀਂ ਕਰਨਾ ਚਾਹੁੰਦੇ
ਤੇ ਤੁਸੀਂ ਇਸ ਚੀਜ਼ ਨੂੰ ਆਇਡੈਂਟੀਫਾਈ ਕਿਵੇਂ ਕਰਦੇ ਆ, ਸਮਝਦੇ ਕਿਵੇਂ, ਆਬਜ਼ਰਵ ਕਿਵੇਂ ਕਰਦੇ ਆ ਕਿ visa ਆਊਗਾ, ਆਹ ਫਾਈਲ ਤਾਂ ਨਹੀਂ ਆਊਗਾ?
ਜੀ।
ਇਹ ਤੁਸੀਂ ਕਿਵੇਂ ਫਾਈਨਲ ਕਰਦੇ ਹੋ?
ਦੇਖੋ, ਇਹਦੇ ਵਿੱਚ ਬਹੁਤ ਕੁਝ ਦੇਖਣ ਵਾਲਾ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਬੱਚੇ ਦੇ ਡਾਕੂਮੈਂਟਸ, ਰਾਈਟ? ਬੱਚੇ ਦੇ ਡਾਕੂਮੈਂਟਸ, ਬੱਚੇ ਦੀ ਸਪੀਕਿੰਗ ਐਬਿਲਿਟੀ ਕਿ ਇੰਟਰਵਿਊ ਦੇ ਕਿੰਨਾ ਕਾਬਲ ਹੈ।
ਇੰਟਰਵਿਊ ਹੋਏਗੀ?
ਇੰਟਰਵਿਊ ਕਈਆਂ ਕੇਸਿਸ ਵਿੱਚ ਹੈਗੀਆਂ, ਕਈਆਂ ਦੇ ਵਿੱਚ ਨਹੀਂ ਹੈ। ਸੋ ਜਿਹੜਾ ਤਿਆਰੀ ਕਰਵਾਉਂਦੇ ਇੰਟਰਵਿਊ ਵੀ ਕਰ ਸਕੇ, ਉਹਦੇ ਲਈ ਵੀ ਅਸੀਂ ਮਤਲਬ ਪ੍ਰੋਫਾਈਲ ਦੇਖ ਕੇ ਜੱਜ ਕਰਦੇ ਹਾਂ।
ਠੀਕ ਹੈ।
ਜੇ ਅਸੀਂ ਉਹਨੂੰ ਹਾਂ ਕਰ ਦਿੱਤੀ ਤੇਰਾ visa ਲੈ ਲਾਂਗੇ, then definitely ਲੈ ਲਾਂਗੇ ਜੀ।
ਤੇ ਬਾਅਦ ਚ ਇਦਾਂ ਨਾ ਹੋਵੇ ਕਿ ਦੇ ਦਿਓ 10,000 ਰੁਪਏ ਦੇ ਦਿਓ ਜੀ, ਖਰਚਾ ਬਹੁਤ ਹੋ ਰਿਹਾ, ਥੋੜੇ ਹੋਰ ਦੇ ਦਿਓ ਜੀ, ਫਾਈਲ ਚਾਰਜੇਸ ਲੱਗ ਰਹੇ ਆ।
ਨਾ ਜੀ ਨਾ, ਨਾ ਬਿਲਕੁਲ ਨਹੀਂ।
UK study visa 21 ਸਾਲ ਬੱਚੇ ਦੀ ਉਮਰ ਹੋਣੀ ਚਾਹੀਦੀ ਹੈ। ਅਸੀਂ ਉਹਨੂੰ ਵਿਦਆਊਟ ielts UK 100% visa ਦਵਾ ਕੇ ਦਿਖਾਵਾਂਗੇ।
21 ਸਾਲ ਤੋਂ ਵਧੇਰੀ ਚੱਲੇਗੀ ਨਾ? ਮਤਲਬ ਮਿਨੀਮਮ 21 ਸਾਲ।
21 ਸਾਲ ਐਂਡ ਅਬਵ, ਮਿਨੀਮਮ 21 ਸਾਲ, ਠੀਕ ਹੈ ਜੀ।
ਜੀ।
ਸੋ ਉਹਨੂੰ ਅਸੀਂ ਵਿਦਆਊਟ ielts visa ਦਵਾ ਸਕਦੇ ਹਾਂ। ਕੁਝ ਕੇਸਿਸ ਵਿੱਚ ਈਵਨ 18 19 ਸਾਲ ਦੇ ਬੱਚੇ ਨੂੰ ਵੀ, ਪਲੱਸ 2 ਪਾਸ ਆਊਟ ਨੂੰ ਵੀ ਯੂਨੀਵਰਸਿਟੀਆਂ ਲੈਂਦੀਆਂ ਨੇ, ਜਿਨ੍ਹਾਂ ਦੇ ਵਿੱਚ ਉਹਦੇ ਨੰਬਰ ਵਧੀਆ ਹੁੰਦੇ ਨੇ। CBSE, ICSE board, even Punjab board 'ਚ ਇੰਗਲਿਸ਼ ਨੰਬਰ ਵਧੀਆ ਨੇ, ਸੋ ਉਹਨੂੰ ਵੀ ਅਸੀਂ ਬੱਚੇ ਨੂੰ ਵਿਦਆਊਟ ielts ਦਵਾ ਸਕਦੇ ਹਾਂ।
ਮਿਨੀਮਮ ਕਿੰਨੇ ਨੰਬਰ ਚਾਹੀਦੇ ਆ ਜੀ, ਕਿੰਨੇ ਪਰਸੈਂਟੇਜ?
ਦੇਖੋ, 70% ਮਿਨੀਮਮ ਤਾਂ ਦੇਖੋ, ਜੇ ਤੁਸੀਂ ਵੇਵਰ ਲੈਣਾ ਹੈ ਤਾਂ ਤੁਹਾਡੇ 70% ਪਲੱਸ 2 ਚ ਹੋਣੇ ਚਾਹੀਦੇ। ਈਵਨ ਇੰਗਲਿਸ਼ ਦੇ ਵਿੱਚ ਵੀ 70 ਅਬਵ ਮਾਰਕਸ ਹੋਣੇ ਚਾਹੀਦੇ ਆ, ਤੁਹਾਨੂੰ ਯੂਨੀਵਰਸਿਟੀਜ਼ ਵੇਵਰ ਦਿੰਦੀਆਂ ਨੇ।
ਤੇ ਇਹ ਸਾਰਾ ਸਟੱਡੀ ਵੀਜ਼ੇ ਦੀ ਗੱਲ ਕਰ ਰਹੇ ਹੋ ਤੁਸੀਂ, ਵਰਕ visa ਕਰ ਰਹੇ ਹੋ?
ਬਿਲਕੁਲ, ਸਟੱਡੀ visa ਜੀ। ਵਰਕ visa ਦੇਖੋ, ਐਕਚੁਅਲੀ ਵਰਕ ਵੀਜ਼ੇ ਦੇ ਵਿੱਚ ਪਿੱਛੇ ਅਸੀਂ ਬਹੁਤ ਸਾਰੇ ਫਰਾਡ ਹੁੰਦੇ ਦੇਖੇ, ਰਾਈਟ? ਸੋ ਉਹ ਹੁੰਦਾ ਕੀ ਹੈ ਕਿ ਬੱਚੇ ਇੱਥੋਂ ਵਰਕ visa ਲੈ ਕੇ ਚਲ ਜਾਂਦੇ ਆ, ਮੂਹਰੇ ਜਾਂਦਿਆਂ ਨੂੰ ਕੰਪਨੀਆਂ ਐਡਰੈਸ ਤੇ ਹੀ ਹੈ ਨਹੀਂ, ਰਾਈਟ? ਸੋ ਬੱਚਾ ਚਲਾ ਜਾਂਦਾ ਐਂਡ ਤੁਸੀਂ 3-4 ਮਹੀਨੇ ਸੈਲਰੀ ਟੈਕਸ ਨਹੀਂ ਕਟਾਇਆ ਕੰਪਨੀ, ਤੁਹਾਡਾ visa ਆਟੋਮੈਟਿਕਲੀ ਕੈਂਸਲ ਹੋ ਜਾਏਗਾ।
ਤੇ ਫਿਰ ਜੇ ਕੰਪਨੀ ਉੱਥੇ ਹੈ ਹੀ ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ, ਤਾਂ ਫਿਰ ਉੱਧਰਲੀ ਇਮੀਗ੍ਰੇਸ਼ਨ ਜਿਹੜੀ ਆ ਉਹ visa ਕਿਵੇਂ ਦੇ ਦਿੰਦੀ ਆ?
ਐਕਚੁਅਲੀ ਦੇਖੋ, ਹੁਣ ਇਹ ਸਾਰਾ ਕੁਝ ਅੰਦਰਲੀਆਂ ਗੱਲਾਂ ਨੇ ਜੀ। ਅਸੀਂ ਤਾਂ ਸਿਰਫ ਇਹ ਦੇਖਦੇ ਹਾਂ ਕਿ ਬੱਚੇ ਨਾਲ ਫਰਾਡ ਨਾ ਹੋਵੇ। ਸੋ ਅਸੀਂ ਬੱਚੇ ਨੂੰ ਕਹਿੰਦੇ ਹਾਂ ਕਿ ਸਟੱਡੀ ਰੂਟ ਲੈ ਕੇ ਜਾ, ਬਿਲਕੁਲ ਹਾਂ, ਸੇਫ ਵੀ ਹੈ ਐਂਡ ਕੱਲ੍ਹ ਨੂੰ PR ਵੀ ਲੈ ਸਕੇਗਾ।
ਟਰਾਂਸਪੇਰੈਂਸੀ ਤੇ ਚਲਾ ਜਾ। ਹਾਂ, ਵੱਡੀ ਗੱਲ ਇਹ ਆ। ਅੱਛਾ, ਤੁਸੀਂ ਗੱਲ ਕੀਤੀ ਹੈ ਕਿ ਸਟੱਡੀ visa ਦਵਾ ਦਿੰਦੇ ਹੋ, ਵਿਦਆਊਟ ielts ਵੀ ਦਵਾ ਦਿੰਦੇ ਹੋ ਤੁਸੀਂ ਕਿਹਾ, ਪਰ ਆਪਾਂ ਸਿਰਫ ਜਿਹੜੇ ਅਨਮੈਰਿਡ ਸਟੂਡੈਂਟਸ ਆ ਉਹਨਾਂ ਦਾ visa ਕਰਦੇ ਆ ਕਿ ਜਿਹੜੇ ਮੈਰਿਡ ਨੇ, ਆਪਣੇ ਸਪਾਊਸ ਨਾਲ ਜਾਣਾ ਚਾਹੁੰਦੇ ਆ, ਉਹਨਾਂ ਨੂੰ ਵੀ ਭੇਜਦੇ ਆ?
ਜੀ। ਜੀ। ਦੇਖੋ, ਪਿੱਛੇ ਜੇ ਅਫਵਾਹ ਮਾਰਕੀਟ ਉੜੀ ਸੀ ਕਿ UK ਨੇ ਸਪਾਊਸ ਬੰਦ ਕਰਤਾ ਜੀ।
ਅਫਵਾਹ ਹੈ ਕਿ ਸੱਚੀ ਗੱਲ ਹੈ?
ਇਹ ਬਿਲਕੁਲ ਅਫਵਾਹ ਸੀਗੀ ਜੀ। UK ਨੇ ਸਖਤ ਕੀਤਾ ਸੀ, ਬੰਦ ਨਹੀਂ ਕੀਤਾ ਸੀ।
ਹਾਂ।
ਹਾਂਜੀ, ਅਗੇਨ ਅਸੀਂ ਕਹਿੰਦੇ ਕਿ ਸਪਾਊਸ ਜਿਹੜੇ ਇਕੱਠੇ ਜਾਣਾ ਚਾਹੁੰਦੇ ਨੇ, ਹਸਬੈਂਡ ਵਾਈਫ ਜਾਂ ਡਿਪੈਂਡੈਂਟਸ ਨੂੰ ਸਟੂਡੈਂਟ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ, ਚਾਹੇ ਉਹ ਬੱਚੇ ਵੀ ਨਾਲ ਹੀ ਹੋਣ, ਉਹ ਇੱਕ ਵਾਰੀ ਸਾਡੇ ਕੋਲ ਪ੍ਰੋਫਾਈਲ ਅਸੈਸ ਕਰਾਉਣ। ਗ੍ਰੈਜੂਏਸ਼ਨ 'ਚ 55% ਨੰਬਰ ਹੋਣੇ ਬਹੁਤ ਜ਼ਰੂਰੀ ਆ, ਬੇਸ਼ੱਕ 8 ਤੋਂ 10 ਸਾਲ ਦਾ ਗੈਪ ਵੀ ਹੋਵੇ। ਅਸੀਂ ਸਪਾਊਸ ਅਤੇ ਬੱਚਿਆਂ ਨੂੰ ਨਾਲ ਸੇਮ ਡੇ ਸੇਮ ਫਲਾਈਟ ਦੇ ਵਿੱਚ ਭੇਜਾਂਗੇ। ਐਂਡ ਇਹਦੇ ਵਿੱਚ ਵੀ ਜੇ ਕੇਸ ਲਈ ਅਸੀਂ ਹਾਂ ਕਰ ਦਿੰਦੇ ਆ, ਜੇ visa ਨਹੀਂ ਆਉਂਦਾ ਤਾਂ 25,000 ਰੁਪਏ ਪੈਨਲਟੀ ਕੋਲੋਂ ਦੇਵਾਂਗੇ।
25 ਨਹੀਂ, ਫਿਰ ਜੇ ਹਸਬੈਂਡ ਵਾਈਫ ਦਾ ਰਿਜੈਕਟ ਫਿਰ 50,000 ਦਿਓ, ਦੋ ਜਣਾਂ ਦਾ ਰਿਜੈਕਟ ਹੋ ਜਾਊ।
ਮਾਰ ਦਿਓ ਮਾਲਕੋ।
ਅੱਛਾ, ਡਿਪੈਂਡੈਂਟ ਦਾ ਫਿਰ ਕਿਹੜਾ visa ਹੋਵੇਗਾ?
ਡਿਪੈਂਡੈਂਟ ਦਾ ਦੇਖੋ ਓਪਨ ਵਰਕ ਪਰਮਿਟ ਹੁੰਦਾ। ਜੇ ਬੱਚੇ ਨੇ, ਦੇਖੋ, ਉਹਨਾਂ ਨੂੰ ਡਿਪੈਂਡੈਂਟ visa ਮਿਲਦਾ ਹੈ। ਸੋ ਜਿਹੜਾ ਡਿਪੈਂਡੈਂਟ ਵੀਜ਼ੇ ਤੇ ਸਪਾਊਸ ਨਾਲ ਗਿਆ ਹੈ, ਉਹ 12 ਮਹੀਨੇ 30 ਦਿਨ 24 ਘੰਟੇ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੰਮ ਕਰ ਸਕਦਾ ਹੈ।
ਤੇ ਜੇ ਨਾਲ ਜਿਵੇਂ ਕਪਲ ਹੈ, ਉਹਨਾਂ ਦੇ ਬੱਚੇ ਵੀ ਹੈ, ਤੇ ਬੱਚੇ ਫਿਰ ਉਧਰ ਪੜ੍ਹਾਈ ਕਰ ਸਕਦੇ ਆ?
ਜੀ, ਬਿਲਕੁਲ ਕਰ ਸਕਦਾ, ਉਹਨਾਂ ਨੂੰ ਲੀਗਲ ਰਾਈਟ ਹੈ ਜੀ, ਡਿਪੈਂਡੈਂਟ ਗਏ ਨੇ ਜੀ ਉਹ।
ਡਿਪੈਂਡੈਂਟ ਗਏ ਨੇ। ਅੱਛਾ, ਜਿਨ੍ਹਾਂ ਨੇ ਹੁਣ ਜਾਣਾ ਚਾਹੁੰਦੇ ਆ, ਸਟੱਡੀ visa ਤੇ ਜਾਣਾ ਚਾਹੁੰਦੇ ਆ, ਆਪਣੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਆ, ਨਵੀਂ ਨਵੀਂ ਸ਼ਾਦੀ ਹੋਈ ਹੈ, ਸ਼ਾਦੀ ਕਿੰਨਾ ਟਾਈਮ ਪੁਰਾਣੀ ਹੋਣੀ ਚਾਹੀਦੀ ਹੈ?
ਦੇਖੋ, ਜੈਨੂਇਨ ਹੋਣੀ ਚਾਹੀਦੀ ਹੈ।
ਹੂੰ ਹੂੰ
ਇਹ ਮੈਟਰ ਨਹੀਂ ਕਰਦਾ ਕਿ ਤੁਹਾਡੀ ਸ਼ਾਦੀ ਕਦੋਂ ਹੋਈ ਹੈ, ਰਾਈਟ?
ਹੂੰ
ਸੋ ਜੈਨੂਇਨ ਹੋਣੀ ਚਾਹੀਦੀ ਹੈ। ਮਤਲਬ ਕਿ ਕੰਟਰੈਕਟ ਮੈਰਿਜ ਜਿਹੜਾ ਪਿੱਛੇ ਜੇ ਬਹੁਤ ਚੱਲਿਆ ਸੀ, ਅਸੀਂ ਥੋੜਾ ਜਿਹਾ ਉਹ ਤੋਂ ਬਚ ਕੇ ਚੱਲਦੇ ਹਾਂ, ਤੋਂ ਵੈਰੀਫਾਈ ਕਰਦੇ ਹਾਂ।
ਹੂੰ ਹੂੰ
ਅਦਰਵਾਈਜ਼ ਮੈਰਿਜ ਜੈਨੂਇਨ ਹੋਵੇ, ਮੈਰਿਜ ਸਰਟੀਫਿਕੇਟ ਹੋਵੇ, ਪਾਸਪੋਰਟ ਤੇ ਨਾਮ ਚੜਿਆ ਹੋਏ, ਬਿਲਕੁਲ ਸਪਾਊਸ ਲੀਗਲ ਹੈ ਜੀ।
ਹੂੰ ਮਤਲਬ ਆਪਾਂ ਇਹ ਸਮਝੀਏ ਕਿ ਤੁਹਾਡੇ ਕੋਲ ਆਉਣਾ ਹੈ, ਪੈਸਾ ਜੇਬ 'ਚ ਪਾ ਕੇ ਨਹੀਂ ਲੈ ਕੇ ਆਣਾ ਔਰ ਇਹ ਉਮੀਦ ਵੀ ਨਹੀਂ ਰੱਖਣੀ ਕਿ ਚੱਲ 25,000 ਕਮਾ ਲੈਂਦੇ ਆ।
ਬਿਲਕੁਲ ਜੀ। ਜੀ,
ਇਹੀ ਉਮੀਦ ਰੱਖਣੀ ਹੈ ਕਿ ਆਹ ਫਾਈਲ ਤੁਹਾਨੂੰ ਦਿੱਤੀ ਹੈ ਜੀ, ਅਸੀਂ ਇਨੀਸ਼ੀਅਲੀ ਕੁਛ ਨਹੀਂ ਦੇਣਾ, visa ਆਉਣ ਤੋਂ ਬਾਅਦ ਅਸੀਂ ਤੁਹਾਨੂੰ ਪੈਸੇ ਦੇਣੇ।
visa ਲੈ ਕੇ ਜਾਈਏ।
ਇਹ ਗੱਲ ਮੰਨ ਕੇ ਚੱਲੀਏ, ਇੱਥੇ ਮੋਹਰ ਲਾਉਂਦੇ ਹੋ, ਭਰੋਸਾ ਕਰ ਸਕਦੇ ਹੋ, ਵੈਰੀਫਾਈ ਕਰ ਲੈਣ ਲੋਕ ਆ ਕੇ ਜੇ ਕੋਈ ਉਹਨਾਂ ਨੂੰ ਦਿੱਕਤ ਹੈ।
ਬਿਲਕੁਲ ਜੀ, ਬਿਲਕੁਲ ਲਾਉਂਦੇ ਹਾਂ ਜੀ, 100% ਸਰ, ਐਨੀ ਟਾਈਮ। ਬਿਲਕੁਲ ਜੀ, ਜਦੋਂ ਮਰਜ਼ੀ ਸਾਡੀ ਆਫਿਸ ਟਾਈਮਿੰਗ ਤੇ ਵਿਜ਼ਿਟ ਕਰੋ, ਆਪਣਾ ਪ੍ਰੋਫਾਈਲ ਚੈੱਕ ਕਰਵਾਓ। ਅਗਰ ਐਲੀਜੀਬਲ ਹੋ, ਕਮਿਟ ਕਰਦੇ ਹਾਂ ਤਾਂ ਪੈਕੇਜ ਐਗਰੀਮੈਂਟ ਲਿਖ ਕੇ ਸਾਰੇ ਪੈਸੇ visa ਲੱਗਣ ਤੋਂ ਬਾਅਦ ਲਵਾਂਗੇ।
ਫਿਰ ਪੈਕੇਜ ਪੂਰੇ ਜਹਾਨ ਨਾਲੋਂ ਮਹਿੰਗਾ ਨਾ ਹੋ ਜਾਵੇ।
ਨਾ ਜੀ, ਬਿਲਕੁਲ ਬਿਲਕੁਲ ਰੀਜ਼ਨੇਬਲ ਰੇਟ। ਸਾਡਾ ਪੈਕੇਜ ਲੈ ਕੇ ਤੁਸੀਂ ਬੇਸ਼ੱਕ ਹੋਰ ਕਿਤੇ ਟਰਾਈ ਕਰ ਸਕਦੇ ਹੋ। ਅਗੇਨ ਮੈਂ ਤੁਹਾਨੂੰ ਉਨੀ ਗੱਲ ਕਹਿ ਰਿਹਾ ਕਿ ਮੈਂ ਇੱਕ ਬਹੁਤ ਛੋਟੇ ਜਿਹੇ ਕਮਰੇ ਚੋਂ ਪੜ੍ਹਾਉਂਦਾ ਪੜ੍ਹਾਉਂਦਾ ਇੱਥੇ ਤੱਕ ਪਹੁੰਚਿਆ। ਸੋ ਜੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸੋ ਅਸੀਂ ਚਾਹੁੰਦੇ ਹਾਂ ਕਿ ਹਾਂ ਵੀ ਲੋਕਾਂ ਦਾ ਜਿੰਨਾ ਫਾਇਦਾ ਕਰ ਸਕੀਏ, ਚਾਹੇ ਉਹ ielts ਵਿੱਚ ਆ, ਚਾਹੇ ਉਹ ਵੀਜ਼ਿਆਂ ਦੇ ਵਿੱਚ ਆ, ਕਰ ਦਈਏ।
ਮਤਲਬ ਸਿਰਫ ਫਾਈਲ ਤੇ ਆਪਣੇ ਕਾਗਜ਼ਾਤ ਲੈ ਕੇ ਆਉਣੇ ਆ, ਪੈਸੇ ਜੇਬ 'ਚ ਪਾ ਕੇ ਨਹੀਂ ਲੈ ਕੇ ਆਉਣੇ।
ਬਿਲਕੁਲ ਲੋੜ ਨਹੀਂ ਜੀ,
ਕੋਈ ਨਾਲ ਦਾ ਮੋਹਤਬਾਰ ਲੈ ਕੇ ਆ ਸਕਦੇ ਆ।
ਜਿਹਨੂੰ ਮਰਜ਼ੀ ਲੈ ਕੇ ਆਉਣ ਜੀ।
ਚਲੋ ਠੀਕ ਹੈ ਜੀ, ਇਹ ਗੱਲ ਹੋ ਗਈ। ਹੁਣ ਮੰਨ ਕੇ ਚੱਲੀਏ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਆ ਤਾਂ ਬਹੁਤੇ ਦੇ ਦਿਮਾਗ ਵਿੱਚ ਇਹ ਗੱਲ ਫਸ ਗਈ ਆ ਕਿ ਟਰੂਡੋ ਸਾਹਿਬ ਨੇ ਤਾਂ ਹੁਣ ਕੈਨੇਡਾ ਬੰਦ ਕਰ ਦਿੱਤਾ, ਕੈਨੇਡਾ ਜਾਣਾ ਔਖਾ, ਅਮਰੀਕਾ ਦੀ ਜਿਹੜੀ ਹੈ ਉਹ ਅਪਾਇੰਟਮੈਂਟ ਡੇਟ ਹੀ ਨਹੀਂ ਮਿਲ ਰਹੀ, ਇੰਗਲੈਂਡ ਵੀ ਕਈ ਕਹਿੰਦੇ ਕਿ ਹੁਣ ਜਾਣਾ ਨਹੀਂ ਯਾਰ, ਉੱਥੇ ਪੱਕਿਆਂ ਤਾਂ ਹੁੰਦੇ ਨਹੀਂ, ਉਮਰ ਵੱਡੀ ਹੋ ਗਈ ਹੈ, 32-30 ਸਾਲ ਦੇ ਹੋ ਗਏ ਆ।
ਹਾਂਜੀ ਜੀ ਜੀ
ਕਈ ਕਹਿੰਦੇ ਕਿ ਯਾਰ ਆਪਾਂ ਇੰਗਲੈਂਡ ਜਾਣਾ ਹੀ ਨਹੀਂ, ਮਨ ਬਣ ਗਿਆ ਤਾਂ ਕਈਆਂ ਦੀ ਤਾਂਘ ਹੈ ਕਿ ਇੰਗਲੈਂਡ ਹੀ ਜਾਣਾ। ਬਹੁਤਿਆਂ ਨੂੰ ਮੈਂ ਜਾਣਦਾ, ਜਿਹੜਾ ਯੂਥ ਹੈ, ਜਿਹੜਾ ਹਾਲੇ 20-21 ਸਾਲ ਦਾ ਹੈ, 22-23 ਸਾਲ ਦੇ, ਉਹ ਕਹਿੰਦੇ ਇੰਗਲੈਂਡ ਹੀ ਜਾਣਾ।
ਜੀ ਜੀ
ਪਰ ਕਈਆਂ ਦਾ ਹੁਣ ਮਨ ਜਿਹਾ ਹੋ ਗਿਆ ਕਿ ਯਾਰ ਆਪਾਂ ਕੋਈ ਇਹੋ ਜਿਹੀ ਕੰਟਰੀ ਚਲੀ ਜਿੱਥੇ ਸਿੱਧਾ ਕੰਮ ਮਿਲੇ, ਪੜ੍ਹਾਈ ਨਹੀਂ ਕਰਨੀ।
ਜੀ ਜੀ
ਨਾ ਕੈਨੇਡਾ ਰਿਹਾ ਪਾਈਪਲਾਈਨ ਤੋਂ, ਨਾ ਅਮਰੀਕਾ, ਨਾ ਇੰਗਲੈਂਡ, ਫਿਰ ਜਾਣ ਕਿੱਥੇ?
ਦੇਖੋ, ਜਿਹੜੇ ਇੱਥੋਂ ਵਿਦ ਜੌਬ ਜਾਣਾ ਚਾਹੁੰਦੇ ਨੇ, ਸਭ ਤੋਂ ਉੱਭਰਦੀ ਹੋਈ ਇਸ ਵੇਲੇ ਜੇ ਕੋਈ ਡੈਸਟੀਨੇਸ਼ਨ ਹੈ, that is Europe.
Europe definitely,
ਠੀਕ ਹੈ ਜੀ, Europe ਦੇ ਵਿੱਚ ਇੱਕ ਸਾਡੇ ਕੋਲ ਓਪਰਚੁਨਿਟੀ ਆਈ ਹੈ, ਕੰਟਰੀ is Slovakia.
Slovakia.
ਠੀਕ ਹੈ ਜੀ, ਕਾਰਾਂ ਬਣਦੀਆਂ ਨੇ ਜੀ ਉੱਥੇ, ਕਾਰਾਂ ਦੇ ਪਾਰਟਸ ਬਣਦੇ ਨੇ। ਸੋ ਫੈਕਟਰੀ ਹੈਲਪਰ ਦੀ ਜੌਬ ਲਈ ਵੈਕੈਂਸੀ ਸਾਡੇ ਕੋਲ ਹੈਗੀਆਂ। 10th pass out ਬੱਚਾ ਹੋਣਾ ਚਾਹੀਦਾ ਹੈ, 20 ਤੋਂ 40 ਸਾਲ ਬੰਦੇ ਦੀ ਉਮਰ ਹੋਣੀ ਚਾਹੀਦੀ ਹੈ ਐਂਡ ਵਿਦ ਸੈਲਰੀ 900 ਤੋਂ ਲੈ ਕੇ 1000 ਯੂਰੋ ਦੇ ਵਿੱਚ ਅਪਰੋਕਸੀਮੇਟਲੀ ਦੱਸ ਰਿਹਾ ਤੁਹਾਨੂੰ। ਸੋ ਪਲੱਸ ਓਵਰਟਾਈਮ ਵੱਖਰਾ।
ਇੰਡੀਆ 'ਚ ਕਿੰਨੇ ਬਣ ਜਾਂਦੇ ਆ?
ਲਗਭਗ 80-90 ਹਜ਼ਾਰ ਰੁਪਇਆ ਤਾਂ ਮਿਨੀਮਮ ਬਣਦਾ ਹੈ ਜੀ। ਉਸ ਕਈ ਅਸੀਂ ਵੀਡੀਓ ਕਾਲ ਤੇ ਗੱਲ ਕਰਦੇ ਹਾਂ ਆਪਣੇ ਭੇਜੇ ਹੋਏ ਬੱਚਿਆਂ ਨਾਲ, ਉਹ ਕਹਿੰਦੇ ਨੇ ਅਸੀਂ ਜ਼ਿਆਦਾ ਵੀ ਲੈ ਰਹੇ ਹਾਂ।
ਓਵਰ ਟਾਈਮ ਮਿਲੇਗਾ ਜੇ ਕੰਮ ਕਰਦੇ ਓਵਰ ਟਾਈਮ?
ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ ਜੀ।
ਠੀਕ ਹੈ ਜੀ।
ਐਂਡ ਇਹਦੇ ਵਿੱਚ ਇੱਕ ਚੀਜ਼ ਜਿਹੜੀ ਦੇਖਣ ਵਾਲੀ ਆ, ਉਹ ਇਹ ਹੈ ਜੀ, ਅਸੀਂ ਜਿਹੜਾ ਕੰਮ ਕਰਦੇ ਹਾਂ ਵਰਕ ਪਰਮਿਟ ਦਾ Slovakia ਦਾ, ਉਹ ਇੱਕ ਮੈਨ ਪਾਵਰ ਦਾ ਲਾਇਸੈਂਸ ਜਿਨ੍ਹਾਂ ਦੇ ਕੋਲ ਹੈ, ਉਹਨਾਂ ਦੇ ਥਰੂ ਆਊਟਸੋਰਸ ਕਰਦੇ ਹਾਂ, ਜਿਨ੍ਹਾਂ ਕੋਲ ਲੀਗਲੀ ਸਰਕਾਰ ਵੱਲੋਂ ਪਰਮਿਸ਼ਨ ਹੈ ਕਿ ਉਹ ਬੰਦਿਆਂ ਨੂੰ ਇੱਥੋਂ ਵਰਕ ਪਰਮਿਟ ਤੇ ਭੇਜ ਸਕਦੇ ਆ।
ਨਹੀਂ, ਇੱਥੋਂ ਬੰਦੇ ਨੂੰ ਭੇਜੋਗੇ Slovakia ਤੋਂ, Slovakia ਉਤਰੇਗਾ ਕਿ ਰਾਹ 'ਚ ਕਿਤੇ ਰਹਿ ਜਾਏਗਾ?
ਦੇਖੋ, Slovakia ਡਾਇਰੈਕਟ ਲੀਗਲ ਵੀਜ਼ੇ ਤੇ ਅਗੇਨ Slovakia ਜਾਏਗਾ, ਪਹਿਲੇ 2 ਸਾਲ ਦਾ ਵਰਕ ਪਰਮਿਟ ਹੈ, 2 ਸਾਲ ਹੀ ਫਿਰ ਐਕਸਟੈਂਡ ਵੀ ਕਰਾ ਸਕਦਾ ਹੈ ਐਂਡ ਪੰਜਵੇਂ ਸਾਲ ਬੱਚੇ ਨੂੰ ਰੈੱਡ ਕਾਰਡ ਮਿਲ ਜਾਂਦਾ। ਔਰ ਜੇ ਕਿ ਕੋਈ ਕਲਾਇੰਟ ਇਹੋ ਜਿਹਾ ਸੋਚ ਰਿਹਾ ਹੈ ਸਾਡੀ ਵੀਡੀਓ ਨੂੰ ਦੇਖ ਕੇ ਕਿ
ਨਹੀਂ, ਬੱਚੇ ਹੀ ਕਿ 30 ਸਾਲ ਤੋਂ ਅਬਵ ਵੀ ਜਾ ਸਕਦੇ ਆ? ਤੁਸੀਂ ਕਿਹਾ ਕਿ 40 ਤੋਂ ਥੱਲੇ ਥੱਲੇ ਵਾਲੇ ਜਿਹੜੇ ਜਾ ਸਕਦੇ ਆ, 20 ਤੋਂ 40 ਸਾਲ ਦੇ ਬਿਟਵੀਨ ਜਿਹੜਾ ਜਾ ਸਕਦਾ।
ਹਾਂਜੀ, 20 ਤੋਂ 40 ਸਾਲ ਜੀ
ਮੰਨ ਲਓ ਕਿਸੇ ਦੀ ਉਮਰ 35 ਸਾਲ, ਉਹ ਵੀ ਐਲੀਜੀਬਲ ਹੈ।
ਬਿਲਕੁਲ ਐਲੀਜੀਬਲ ਹੈ ਜੀ। ਔਰ ਇਹਦੇ ਵਿੱਚ ਕੰਮ ਕਰਨ ਵਾਲਾ ਬੰਦਾ ਹੀ ਚਾਹੀਦਾ ਹੈ। ਜਿਹੜਾ ਇਸ ਵੀਡੀਓ ਨੂੰ ਦੇਖ ਕੇ ਸੋਚ ਰਿਹਾ ਕਿ ਮੈਨੂੰ ਤਾਂ ਸਿਰਫ ਯੂਰਪ ਐਂਟਰੀ ਚਾਹੀਦੀ ਹੈ, ਮੈਂ ਵਰਕ ਪਰਮਿਟ ਲੈ ਲੈਣਾ, ਮੈਂ ਅਗੇਨ ਰਿਪੀਟ ਕਰ ਰਿਹਾ ਜੀ, ਕੰਮ ਉੱਥੇ ਕਰਨਾ ਪਏਗਾ।
ਹੱਥੀਂ ਕੰਮ ਕਰਨਾ ਪੈਣਾ।
ਕੰਮ ਹੈਗਾ ਹੈ, ਗਾਰੰਟੀ ਤਾਂ ਹੀ ਕਰ ਸਕਦੇ ਹਾਂ ਕਿ ਜੇ ਬੱਚਾ ਉੱਥੇ ਕੰਮ ਕਰੇ ਵੀ।
ਤੇ ਇਹਦੇ ਵਿੱਚ ਕੋਈ ਲੈਂਗੁਏਜ ਬੈਰੀਅਰ ਨਹੀਂ ਆਉਂਦੀ ਫਿਰ ਜਦੋਂ ਇੱਥੇ ਯੂਰਪ ਜਾਂਦੇ ਆ?
ਨਹੀਂ, ਫੈਕਟਰੀ ਹੈਲਪਰ ਦਾ ਜੌਬ ਪ੍ਰੋਫਾਈਲ ਹੈ ਜੀ। ਐਕਚੁਅਲੀ ਲੈਂਗੁਏਜ ਬੈਰੀਅਰ ਯੂਰਪ ਵੀ ਨਾਰਮਲ ਇੰਗਲਿਸ਼ ਚੱਲਦੀ, ਜ਼ਿਆਦਾਤਰ ਇੰਗਲਿਸ਼ 'ਚ ਗੱਲ ਕਰੀ ਜਾਂਦੇ ਨੇ ਜੀ, ਔਰ ਆਪਣੀ ਕਮਿਊਨਿਟੀ ਬਹੁਤ ਹੋ ਚੁੱਕੀ ਹੈ ਇਸ ਵੇਲੇ ਉੱਥੇ, ਰਾਈਟ?
ਕਿਉਂਕਿ ਉਧਰ ਨੇਟਿਵ ਲੈਂਗੁਏਜ ਜ਼ਿਆਦਾ ਉਹ ਯੂਜ਼ ਕਰਦੇ ਨਾ।
ਸੋ ਅਸੀਂ ਤਾਂ ਇਹ ਗਾਈਡ ਕਰਦੇ ਕਿ ਨਾਲ ਤਾਂ ਤੁਹਾਨੂੰ ਇੱਕ ਸਾਧਨ ਮਿਲ ਰਿਹਾ ਕਿ ਤੁਸੀਂ ਰੈਗੂਲਰ ਮੰਥਲੀ ਇਨਕਮ ਕਮਾਓ ਐਂਡ ਉਸ ਤੋਂ ਬਾਅਦ ਰੈੱਡ ਕਾਰਡ ਲਓ, ਉਸ ਤੋਂ ਬਾਅਦ ਤੁਹਾਨੂੰ ਯੂਰਪ ਦੇ ਹੋਰ ਦੇਸ਼ ਬਹੁਤ ਖੁੱਲ ਜਾਂਦੇ ਜਿੱਥੇ ਟਰੈਵਲ ਕਰ ਸਕਦੇ ਹੋ।
ਤੇ Slovakia ਵਿੱਚ ਆਲਰੇਡੀ ਤੁਸੀਂ ਕਿੰਨੇ ਕੁ ਜਿਹੜੇ ਆਪਣੇ ਕੈਂਡੀਡੇਟ ਭੇਜ ਚੁੱਕੇ ਹੋ?
ਸਾਡੇ ਕੋਲ ਦੇਖੋ, ਅਸੀਂ ਜਿਨ੍ਹਾਂ ਦੇ ਥਰੂ ਕੰਮ ਕਰਦੇ ਹਾਂ, ਜਿਨ੍ਹਾਂ ਦੇ ਕੋਲ ਅਸੀਂ ਆਊਟਸੋਰਸ ਕਰਦੇ ਹਾਂ, ਉਹਨਾਂ ਦੇ ਤਾਂ ਸੈਂਕੜਿਆਂ ਬੰਦੇ ਜਾ ਚੁੱਕੇ ਨੇ, ਰਾਈਟ? ਐਂਡ ਰੀਸੈਂਟਲੀ ਅਸੀਂ ਸ਼ੁਰੂ ਉੱਥੋਂ ਹੋਏ because ਮੈਂ ਆਪਣੇ ਦੋ ਤਿੰਨ ਰਿਲੇਟਿਵਸ ਵੀ ਭੇਜ ਕੇ ਦੇਖੇ।
ਖੁਸ਼ ਨੇ ਉਹ?
ਬਿਲਕੁਲ ਜੀ, ਵੀਡੀਓ ਕਾਲ ਤੇ ਗੱਲ ਹੁੰਦੀ, ਉਹ ਦੇਖਦੇ।
ਰਿਸ਼ਤੇਦਾਰਾਂ ਨਾਲ ਹੈਗੀ ਹੈ ਕਿ ਟੁੱਟ ਗਈ ਹੈ ਕਿ ਗੂੜੀ ਹੋ ਗਈ ਹੈ?
ਨਹੀਂ ਜੀ ਨਹੀਂ, ਅਸੀਂ ਰਿਸ਼ਤੇ ਗੂੜੀ ਹੋ ਗਏ ਜੀ। Even they are very happy ਕਿ ਸਾਡੇ ਬੱਚੇ ਗਏ ਨੇ, ਜਿਹੜਾ ਇੱਥੇ ਕੁਝ ਵੀ ਨਹੀਂ ਕਰ ਰਿਹਾ ਸੀ, ਉੱਥੇ ਜਾ ਕੇ ਕੁਝ ਨਾ ਕੁਝ ਤਾਂ ਕਮਾ ਕੇ ਜੇਬ 'ਚ ਪਾ ਰਿਹਾ ਜੀ।
ਤੇ ਮੋਰੇ ਫਿਊਚਰ ਕੀ ਹੋ ਸਕਦਾ? ਤੁਸੀਂ ਦੱਸਿਆ ਕਿ ਰੈੱਡ ਜਿਹੜਾ ਪਾਸਪੋਰਟ ਮਿਲ ਜਾਂਦਾ।
ਜੀ, ਪੰਜਵੇਂ ਸਾਲ ਜੀ। ਐਕਚੁਅਲੀ ਦੇਖੋ, ਫਿਰ ਅਗੇਨ ਕੰਮ ਕਰਨ ਵਾਲਾ ਬੰਦਾ ਚਾਹੀਦਾ। 2 ਸਾਲ ਦਾ ਵਰਕ ਪਰਮਿਟ ਹੈ, 2 ਸਾਲ ਐਕਸਟੈਂਡੇਬਲ ਹੈ, ਪੰਜਵੇਂ ਸਾਲ ਰੈੱਡ ਕਾਰਡ ਉਹਨੂੰ ਮਿਲ ਜਾਏਗਾ।
ਮੰਨ ਲਓ ਇੱਥੋਂ ਕਿਸੇ ਨੂੰ ਤੁਸੀਂ ਭੇਜ ਦਿੰਦੇ ਆ, 2 ਸਾਲ ਬਾਅਦ ਉਹਨੂੰ ਕੋਈ ਦਿੱਕਤ ਆਉਂਦੀ ਹੈ ਤੇ ਫਿਰ ਤੁਸੀਂ ਹੈਲਪ ਕਰੋਗੇ, ਗਾਈਡ ਕਰੋਗੇ?
ਬਿਲਕੁਲ ਬਿਲਕੁਲ, ਅਸੀਂ ਤਾਂ ਕਹਿੰਦੇ ਸਾਡਾ ਵੀਡੀਓ ਕਾਲ ਤੇ ਸਟੂਡੈਂਟ ਅਟੈਚਡ ਨੇ ਜੀ, ਜਿਹੜੇ ਦਿਖਾਉਂਦੇ ਨੇ ਕਿ ਕੰਪਨੀ ਵੀ ਬਕਾਇਦਾ ਉੱਥੇ ਹੈ ਐਂਡ ਪੇ ਸਲਿੱਪ ਸਾਡੇ ਕੋਲ ਤੱਕ ਪਹੁੰਚਦੀਆਂ ਨੇ ਕਿ ਹਾਂਜੀ, ਜੌਬ ਵਿੱਚ ਪੈਸੇ ਵੀ ਮਿਲ ਰਹੇ ਨੇ।
ਤੇ ਰਹਿਣਾ, ਖਾਣਾ ਪੀਣਾ ਉਹ ਕੰਪਨੀ ਦਿੰਦਾ?
ਬਿਲਕੁਲ ਕੰਪਨੀ ਦਾ ਜੀ। ਫੂਡ ਦੇਖੋ, ਹੁਣ ਕੋਈ ਉੱਥੇ ਦਾ ਖਾਂਦਾ, ਕੋਈ ਨਹੀਂ ਖਾਂਦਾ, ਤਾਂ ਫੂਡ ਆਪਣਾ ਅਰੇਂਜਮੈਂਟ ਕਰਨਾ ਪੈਂਦਾ, ਅਕਮੋਡੇਸ਼ਨ ਬਾਈ ਕੰਪਨੀ ਹੈ ਜੀ।
ਤੇ ਅਕਮੋਡੇਸ਼ਨ ਬਾਈ ਕੰਪਨੀ ਦੀ ਹੁੰਦੀ ਹੈ, ਫੂਡ ਖਾ ਪੀ ਕੇ ਆਪਣਾ 950 ਤੁਸੀਂ ਯੂਰੋ ਕਹਿੰਦੇ ਬਚਦਾ।
ਦੇਖੋ, ਓਵਰ ਟਾਈਮ ਜੇ ਬੰਦਾ ਕਰਦਾ ਹੈ ਉੱਥੇ ਤਾਂ ਸਾਰੇ ਖਰਚੇ ਕੱਢ ਕੇ 900 850 ਤੋਂ 900 ਯੂਰੋ ਸੇਵ ਕਰ ਲੈਂਦਾ ਜੀ ਮਹੀਨੇ ਦਾ।
ਮਤਲਬ ਇੱਥੇ ਟਾਈਮ ਖਰਾਬ ਕਰਨ ਨਾਲੋਂ ਜਿਨ੍ਹਾਂ ਦੇ ਮਨ ਦੀ ਇੱਛਾ ਹੈ ਕਿ ਬਾਹਰ ਜਾਣਾ, ਪਰਦੇਸ ਜਾ ਕੇ ਕੁਝ ਕਰਨਾ, ਤਾਂ ਉਹ ਉਹਨਾਂ ਲਈ Slovakia ਜਿਹੜਾ ਹੈ ਇੱਕ ਅੱਛੀ ਆਪਸ਼ਨ ਹੈ।
ਜੀ ਬਿਲਕੁਲ ਬਿਲਕੁਲ, ਹਾਂ, ਔਰ ਘੱਟ ਬਜਟ ਵਾਲੀ ਹੈ। ਜੇ ਤੁਸੀਂ ਕੰਪੇਅਰ ਕਰਦੇ ਹੋ ਕਿ ਇੰਗਲੈਂਡ, ਕੈਨੇਡਾ, ਬਹੁਤ ਸਾਰੇ ਰੁਪਈਏ ਕਈਆਂ ਕੋਲ ਨਹੀਂ ਵੀ ਹੁੰਦੇ, ਸੋ ਇੱਥੇ ਬੰਦਾ ਥੋੜੇ ਰੁਪਈਏ ਲੈ ਕੇ ਜਾਂਦਾ ਔਰ ਉਹ ਥੋੜੇ ਲਾਏ ਰੁਪਈਏ ਵੀ ਪਹਿਲੇ ਸਾਲ 'ਚ ਹੀ ਕਵਰ ਕਰ ਲੈਂਦਾ।
ਅੱਛਾ, ਪਹਿਲੇ ਸਾਲ 'ਚ ਹੀ ਕਵਰ ਹੋ ਜਾਂਦੇ ਤੇ ਬਾਕੀ ਫਿਰ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਐਕਸਟੈਂਡ visa ਕਰ ਸਕਦੇ ਹੋ।
ਜੀ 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 ਜੀ
ਇਹਦੇ ਵਿੱਚ ਕਿੰਨੀ ਗਾਰੰਟੀ ਕਰਦੇ ਹੋ ਵੀਜ਼ੇ ਦੀ?
ਦੇਖੋ, 4 ਮਹੀਨੇ ਦਾ ਪ੍ਰੋਸੈਸ ਹੈ, ਇਹਦੇ ਵਿੱਚ 100% ਦੀ ਗਾਰੰਟੀ ਕਰਦਾ ਜੀ ਮੈਂ। ਕੁਝ ਸਿਕਿਉਰਿਟੀ ਅਮਾਉਂਟ ਦੇਖੋ ਜ਼ਰੂਰ ਇਹਦੇ ਵਿੱਚ ਅਸੀਂ ਲੈਂਦੇ ਹਾਂ ਕਿ ਤਾਂ ਕਿ ਕਲਾਇੰਟ ਬੈਕਅਪ ਨਾ ਕਰੇ, ਅਦਰਵਾਈਜ਼ ਇਹਦੇ ਵਿੱਚ ਵੀ ਜਿਹੜੀ ਪੇਮੈਂਟ ਹੈ ਉਹ ਆਫਟਰ visa ਹੈ। ਐਂਡ visa ਜਿਹੜੇ ਇਹਦਾ ਅਸੀਂ 99.9% ਸ਼ੋਰਿਟੀ ਲੈ ਸਕਦੇ ਕਿ visa ਆਏਗਾ ਹੀ ਆਏਗਾ, ਜੇ ਬੱਚੇ ਦੀ ਕੰਮ ਕਰਨ ਦੀ ਮਨਸ਼ਾ ਹੈ।
1%, 000.1% visa ਨਹੀਂ ਆਉਂਦਾ, ਫਿਰ ਕੀ ਉਹਨਾਂ ਨੂੰ ਪੈਨਲਟੀ ਦੋਗੇ ਤੁਸੀਂ
ਕੁਝ ਦੇਖੋ, ਇਹਦੇ ਵਿੱਚ ਪੈਨਲਟੀ ਅਸੀਂ ਫਿਰ ਅਗੇਨ ਉਹੀ ਹੈ ਕਿ ਜੇ visa ਨਹੀਂ ਆਉਂਦਾ ਤਾਂ 25,000 ਰੁਪਏ ਕੋਲੋਂ ਦੇਵਾਂਗੇ।
ਇਹਦੇ ਵਿੱਚ ਵੀ?
UK and Slovakia ਜੀ।
ਲਓ ਜੀ, ਇਹਨਾਂ ਨੇ ਕਮਿਟਮੈਂਟ ਕਰ ਦਿੱਤੀ ਆ Slovakia ਦੀ। ਇਹ ਕਹਿੰਦੇ ਕਿ ਕੁਝ ਗਰੰਟੀ ਤੁਸੀਂ ਜਿਹੜੀ ਆ ਪਹਿਲਾਂ ਥੋੜੇ ਬਹੁਤੇ ਪੈਸੇ ਲੈਂਦੇ ਹੋ, 4 ਮਹੀਨੇ ਦਾ ਪ੍ਰੋਸੈਸ ਹੈ ਔਰ 4 ਮਹੀਨੇ ਦੇ ਅੰਦਰ ਅੰਦਰ visa ਆਉਂਦਾ।
ਬਿਲਕੁਲ ਜੀ,
ਇਹ ਜਿਹਨਾਂ ਤੋਂ ਆਊਟਸੋਰਸ ਕਰਦੇ ਆ, ਕਹਿੰਦੇ ਕਿ ਉੱਥੇ ਆਲਰੇਡੀ ਇਹ ਜਿਹੜੇ ਆਪਣੇ ਕੈਂਡੀਡੇਟ ਭੇਜ ਚੁੱਕੇ ਆ, ਉਹ ਅੱਛਾ ਕੰਮ ਕਰ ਰਹੇ ਆ।
ਬਿਲਕੁਲ
ਜਦੋਂ ਤੁਸੀਂ ਆਉਂਗੇ, ਇਹ ਤੁਹਾਡੀ ਉਹਨਾਂ ਨਾਲ ਗੱਲਬਾਤ ਵੀ ਕਰਵਾ ਦੇਣਗੇ।
ਬਿਲਕੁਲ ਜੀ, ਬਿਲਕੁਲ
ਤੁਹਾਨੂੰ ਲੱਗੂਗਾ ਤੁਹਾਡਾ ਮਨ ਬਣਦਾ, ਤੁਹਾਡਾ ਭਰੋਸਾ ਬਣਦਾ, ਵਿਸ਼ਵਾਸ ਬਣਦਾ, ਤੁਸੀਂ ਇਹਨਾਂ ਨਾਲ ਡੀਲ ਕਰ ਸਕਦੇ ਹੋ। ਔਰ 4 ਮਹੀਨੇ ਦਾ ਪ੍ਰੋਸੈਸ ਦੱਸ ਰਿਹਾ, ਜੇ ਫਿਰ ਵੀ ਬਾਈ ਚਾਂਸ 0000.1% ਜਿਵੇਂ ਕਹਿ ਰਹੇ, ਜੇ ਨਹੀਂ ਆਉਂਦਾ ਤੇ ਕਹਿੰਦੇ ਤੁਹਾਨੂੰ ਵੀ 25,000 ਵਾਪਸ ਕੀਤਾ ਜਾਵੇਗਾ, ਜਿਹੜੀ ਅਸਲ ਪੇਮੈਂਟ ਦੇ ਤੋਂ ਵੀ ਵਾਪਸ ਕੀਤੀ ਜਾਵੇਗੀ।
ਬਿਲਕੁਲ ਬਿਲਕੁਲ, ਐਵਰੀਥਿੰਗ। ਜੇ ਬੱਚੇ ਦਾ visa ਨਹੀਂ ਲੱਗਿਆ ਤਾਂ not even a single penny ਜੀ।
ਤੇ ਇਹਦੇ ਵਿੱਚ ਜੇ ਕਪਲ ਨੇ, ਹਸਬੈਂਡ ਵਾਈਫ ਜਾ ਸਕਦੇ ਆ ਕਿ ਸਿੰਗਲ ਇਹਦੇ ਜਾਏਗਾ?
ਇਹਦੇ ਵਿੱਚ ਸਿੰਗਲ ਜੀ, ਔਰ ਲੜਕੇ ਲੜਕੀਆਂ ਦੋਨੋਂ ਹੀ ਜਾ ਸਕਦੇ ਆ ਜੀ।
ਠੀਕ ਹੈ। ਜਿਹੜੇ UK ਦੀ ਗੱਲ, ਲੜਕੇ,
ਲੜਕੀਆਂ ਨੂੰ ਜਿਹੜੀ ਜੌਬ ਹੈ, that is sandwich packing the factory ਹੈ ਜੀ।
ਅੱਜ ਕੱਲ੍ਹ ਲੜਕੀਆਂ ਕਿਸੇ ਨਾਲੋਂ ਘੱਟ ਥੋੜ੍ਹੇ ਆ, ਲੜਕੀਆਂ ਨੂੰ ਵੀ ਤਾਂ ਇਕੁਅਲ ਓਪਰਚੁਨਿਟੀ ਮਿਲਣੀ ਚਾਹੀਦੀ ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ ਜੀ ਜੀ।
ਅੱਛਾ, UK ਦੀ ਗੱਲ ਕਰੀਏ, ਪ੍ਰੋਸੈਸਿੰਗ ਟਾਈਮ ਕਿੰਨਾ ਰਹੇਗਾ?
UK ਦਾ ਦੇਖੋ ਇਨਟੇਕਸ ਨੇ, ਹੁਣ ਫਿਲਹਾਲ ਦੀ ਘੜੀ ਬੱਚੇ ਜਿਹੜੇ ਨੇ ਉਹ ਜਨਵਰੀ ਇਨਟੇਕ 'ਚ ਗਏ ਨੇ, ਕੁਝ ਫੈਬ 'ਚ ਜਾ ਰਹੇ ਨੇ, ਐਂਡ ਉਸ ਤੋਂ ਬਾਅਦ ਮਈ ਇਨਟੇਕ ਹੈ, ਉਹਦੇ ਲਈ 2-3 ਬਚੇ ਆ ਸਾਡੇ ਕੋਲ। ਜੇ ਤੁਸੀਂ 2 ਦਿਨ 'ਚ ਪ੍ਰੋਫਾਈਲ ਆਪਣੀ ਲੈ ਕੇ ਆਉਂਦੇ ਹੋ ਤਾਂ ਤੁਹਾਨੂੰ ਮਈ ਇਨਟੇਕ ਵੀ ਦਵਾ ਸਕਦੇ ਆ, ਐਂਡ ਉਸ ਤੋਂ ਅਗਲਾ ਇਨਟੇਕ ਜਿਹੜਾ ਉਹ ਸਪਟੈਂਬਰ ਹੀ ਹੋਏਗਾ
ਚਲੋ, ਜਿਹੜੇ ਸਾਡੇ ਭੈਣ ਭਰਾ ਘਰ ਬਹਿ ਕੇ ਦੇਖ ਰਹੇ ਆ, ਤੁਹਾਨੂੰ ਇੱਥੇ ਆ ਕੇ ਮਿਲਣਾ ਚਾਹੁੰਦੇ ਆ, ਵੀਡੀਓ ਦੇਖ ਕੇ ਗੱਲ ਦੀ ਸ਼ੁਰੂਆਤ ਤਾਂ ਮਨ 'ਚ ਹੋ ਗਈ ਹੈ, ਘਰ 'ਚ ਗੱਲਬਾਤ ਛਿੜ ਗਈ ਹੈ, ਲੇਕਿਨ ਉਹ ਤੁਹਾਡੇ ਨਾਲ ਫੋਨ ਕਰਕੇ ਆਉਣਾ ਚਾਹੁੰਦੇ ਤੇ ਸਕਰੀਨ ਤੇ ਜਿਹੜੇ ਨੰਬਰ ਚੱਲ ਰਹੇ ਉੱਤੇ ਕਾਲ ਕਰਕੇ ਆ ਸਕਦੇ ਆ।
ਜੀ। ਬਿਲਕੁਲ ਆ ਸਕਦੇ ਜੀ। ਐਂਡ ਇਹਦੇ ਵਿੱਚ ਦੇਖੋ ਸੇਫਟੀ ਵਾਲੀ ਗੇਮ ਹੈ, ਨਾ ਐਡਵਾਂਸ ਲਵਾਂਗੇ ਨਾ ਮਾਰਾਂਗੇ, ਰਾਈਟ? ਜਦ ਪੈਸਾ ਹੀ ਸਾਰਾ visa ਲੱਗਣ ਤੋਂ ਬਾਅਦ ਲੈਣਾ ਹੈ ਤਾਂ ਡਰ ਕਿਸ ਗੱਲ ਦਾ?
ਬਾਅਦ 'ਚ ਨਾ ਨਾ ਜ਼ਿਆਦਾ ਮਾਰ ਲਈਓ।
ਨਹੀਂ ਜੀ, ਨੇ ਐਗਰੀਮੈਂਟ ਕਰਕੇ ਪ੍ਰੋਪਰ ਦੱਸਿਆ ਜਾਂਦਾ ਕਿ ਟੋਟਲ ਐਗਰੀਮੈਂਟ ਲਿਖ ਕੇ ਐਗਰੀਮੈਂਟ ਕਰਦੇ ਜੀ, ਤੇ ਕੋਈ ਵੀਜ਼ੇ ਦੇ ਇੰਨੇ ਪੈਸੇ ਲਏ ਜਾਣਗੇ, ਔਰ ਲਏ ਵੀ ਸਾਰੇ ਵੀਜ਼ੇ ਲੱਗਣ ਤੋਂ ਬਾਅਦ
ਅੱਛਾ, ਇੱਕ ਮੇਰੇ ਦਿਮਾਗ 'ਚ ਹੋਰ ਗੱਲ ਆ ਗਈ, ਅੱਜ ਕੱਲ੍ਹ ਨਾ ਟੂਰਿਸਟ ਦੇ ਤੌਰ ਤੇ ਆਪਣੇ ਨੌਜਵਾਨ ਬਹੁਤ ਐਕਸਪਲੋਰ ਕਰਨਾ ਚਾਹੁੰਦੇ ਆ, ਸ਼ੈਂਗਨ visa ਤੁਸੀਂ ਅਪਲਾਈ ਕਰਦੇ ਹੋ?
ਜੀ। ਜੀ ਬਿਲਕੁਲ, ਸ਼ੈਨਿੰਗਨ ਦੇ ਵਿੱਚ ਦੇਖੋ ਸਾਡੇ ਰੀਸੈਂਟ ਜਿਹੜੇ ਰਿਜ਼ਲਟਸ ਆਏ ਨੇ, ਅਸੀਂ ਕਹਿ ਸਕਦੇ ਹਾਂ ਸਾਡੀ ਮਾਸਟਰੀ ਹੋ ਚੁੱਕੀ ਉਹਦੇ 'ਚ।
ਹੂੰ ਹੂੰ
ਈਵਨ ਜਿਹੜੇ ਰਿਫਿਊਜ਼ ਕੇਸਿਸ ਵੀ ਨੇ, ਅਸੀਂ ਸ਼ੈਨਿੰਗਨ visa ਲਵਾ ਕੇ ਦੇਵਾਂਗੇ, and countries would be Greece, Spain, ਅਸੀਂ visa ਲਵਾ ਕੇ ਦੇਵਾਂਗੇ।
ਹੂੰ ਹੂੰ
ਐਂਡ 20 ਪਲੱਸ ਏਜ ਹੋਵੇ, 20 ਤੋਂ 40 ਸਾਲ, 100% visa ਸ਼ੋਰਟ ਹੀ ਕਰ ਸਕਦੇ ਹਾਂ, ਐਂਡ ਸਾਰੇ ਪੈਸੇ visa ਲੱਗਣ ਤੋਂ ਬਾਅਦ ਲਵਾਂਗੇ।
ਹੂੰ ਤੇ ਇਹਦੇ ਵਿੱਚ ਵੀ ਕੋਈ ਐਗਰੀਮੈਂਟ ਕਰਦੇ ਹੋ
ਬਿਲਕੁਲ ਜੀ, ਅਗਰੀਮੈਂਟ ਅਸੀਂ ਹਰੇਕ 'ਚ ਕਰਕੇ ਚੱਲਦੇ ਹਾਂ ਤਾਂ ਕਿ ਕਲਾਇੰਟ ਨੂੰ ਪਤਾ ਤਾਂ ਹੋਵੇ ਕਿ ਵੀਜ਼ੇ ਆਉਣ ਤੋਂ ਬਾਅਦ ਮੈਂ ਇੰਨੇ ਪੈਸੇ ਦੇਣੇ
ਤੇ ਕੋਈ ਸਿਕਿਉਰਿਟੀ ਚਾਰਜੇਸ ਐਡਵਾਂਸ ਲੈਂਦੇ ਹੋ?
ਆ। ਦੇਖੋ ਕਿਸੇ ਕਿਸੇ ਕੇਸ 'ਚ ਸਾਨੂੰ ਲੈਣੇ ਪੈ ਜਾਂਦੇ ਤਾਂ ਕਿ ਕਲਾਇੰਟ ਬੈਕਅਪ ਨਾ ਕਰੇ। ਹੁਣ ਜਿਹਨੇ ਦਿੱਤਾ ਹੈ ਕੁਝ ਨਹੀਂ, ਕੱਲ੍ਹ ਨੂੰ ਕਹੇਗਾ ਮੇਰਾ ਮਨ ਬਦਲ ਗਿਆ, ਰਾਈਟ? ਸੋ ਬਹੁਤ ਸਾਰੀ ਮਿਹਨਤ ਜਿਹੜੀ ਉਹ ਖਰਾਬ ਜਾਂਦੀ ਹੈ। ਸੋ ਅਦਰਵਾਈਜ਼ ਕੋਸ਼ਿਸ਼ ਕਰਦੇ ਕਿ ਮੈਕਸਿਮਮ ਵੀਜ਼ਾਸ ਦੇ ਵਿੱਚ ਅਸੀਂ ਜਿਹੜੀ ਪੇਮੈਂਟ ਹੈ ਉਹ ਆਫਟਰ visa ਹੀ ਲਈਏ।
ਜੀ। ਸ਼ੈਂਗਨ ਵੀਜ਼ੇ ਦਾ ਵੈਸੇ ਬੈਨੀਫਿਟ ਕੀ ਹੁੰਦਾ, ਆਪਾਂ ਉਹ ਵੀ ਸਮਝਾ ਦਈਏ।
ਸ਼ੈਨਗਨ visa ਦੇਖੋ, ਤੁਹਾਨੂੰ ਸ਼ੈਨਗਨ 'ਚ ਜਿੰਨੀਆਂ ਕੰਟਰੀਜ਼ ਆਉਂਦੀਆਂ ਨੇ ਉਹ ਸਾਰੀ ਕੰਟਰੀਜ਼ 'ਚ ਤੁਸੀਂ ਆਪਣਾ ਘੁੰਮ ਸਕਦੇ ਹੋ। ਸੋ ਸਿੰਗਲ visa ਜਿਹੜਾ ਹੈ ਤੁਹਾਨੂੰ ਕਈ ਕੰਟਰੀਜ਼ ਕਵਰ ਕਰਾ ਦਿੰਦਾ ਹੈ,
ਤੇ ਟ੍ਰੇਨ ਦੇ ਥਰੂ ਤੁਸੀਂ ਟਰੈਵਲ ਕਰ ਸਕਦੇ ਹੋ ਵੱਖੋ ਵੱਖ ਕੰਟਰੀਜ਼ ਦੇ ਅੰਦਰ।
ਜਾ ਸਕਦੇ ਹੋ ਤੁਹਾਨੂੰ। ਬਿਲਕੁਲ ਬਿਲਕੁਲ, 1.5 ਤੋਂ 2 ਮਹੀਨੇ ਸਰ, 1.5 ਤੋਂ 2 ਮਹੀਨੇ ਵਿੱਚ visa ਲੈ ਦਾਂਗੇ ਜੀ।
ਇਹਦਾ ਪ੍ਰੋਸੈਸਿੰਗ ਟਾਈਮ ਕੀ ਰਹਿੰਦਾ ਹੈ? ਡੇਢ ਤੋਂ। ਤੇ ਫਿਰ ਡਾਕੂਮੈਂਟਸ ਕਿਹੜੇ ਕਿਹੜੇ ਲੈ ਕੇ ਆਉਣੇ ਪੈਣਗੇ?
ਅਕੈਡਮਿਕਸ ਐਂਡ ਉਹ ਤੋਂ ਚੈੱਕ ਲਿਸਟ ਹੈ ਜੀ, ਜਿਹੜਾ ਵੀ ਬੰਦਾ ਇੰਟਰਸਟਿਡ ਹੈ ਉਹ ਨੀਚੇ ਦਿੱਤੇ ਨੰਬਰ ਤੇ ਕਾਲ ਕਰ ਸਕਦਾ ਹੈ ਐਂਡ ਸਾਡੇ ਸਟਾਫ ਤੋਂ ਚੈੱਕ ਲਿਸਟ ਲੈ ਕੇ ਆਪਣੇ ਡਾਕੂਮੈਂਟਸ ਇਕੱਠੇ ਕਰਕੇ ਸਾਨੂੰ ਦਿਖਾ ਸਕਦਾ ਹੈ।
ਏਜ ਲਿਮਿਟ ਕੋਈ ਹੈ ਇਹਦੇ 'ਚ?
ਏਜ ਲਿਮਿਟ ਦੇਖੋ ਕੋਸ਼ਿਸ਼ ਕਰਦੇ ਹਾਂ ਕਿ 24 ਸਾਲ ਪਲੱਸ ਹੋਵੇ, ਬਟ ਜੇ 20 ਸਾਲ ਵਾਲਾ ਬੱਚਾ ਵੀ ਕਹਿੰਦਾ ਮੈਨੂੰ ਘੁੰਮਣਾ ਮੈਂ ਚਾਹੁੰਦਾ, ਤਾਂ ਅਸੀਂ 20 ਪਲੱਸ ਏਜ ਵੀ ਸ਼ੈਨਿੰਗਨ ਚ ਇਨਕਲੂਡ ਕਰ ਰਹੇ ਹਾਂ।
ਤੇ ਫਿਰ ਬੈਂਕ ਸਟੇਟਮੈਂਟ ਤਾਂ ਚਾਹੀਦੀ ਹੋਵੇਗੀ।
ਬਿਲਕੁਲ ਜੀ, ਹੁਣ ਇੰਨੇ ਤਾਂ ਫੰਡਸ ਅਕਾਊਂਟ 'ਚ ਹੋਣੇ ਚਾਹੀਦੇ ਕਿ ਹਾਂ ਵੀ ਮੈਂ ਘੁੰਮਣ ਜਾ ਰਿਹਾ, ਸੋ ਆਪਣੀ ਟ੍ਰਿਪ ਨੂੰ ਅਫੋਰਡ ਕਰ ਸਕਾਂ।
ਹਾਂ, ਕਪਲ ਜਾ ਸਕਦਾ, ਹਸਬੈਂਡ ਵਾਈਫ?
ਹਸਬੈਂਡ ਵਾਈਫ ਵੀ ਜਾ ਸਕਦੇ ਜੀ, ਡਿਪੈਂਡਿੰਗ ਔਨ ਪ੍ਰੋਫਾਈਲ ਕਿ ਹਾਂ ਵੀ ਜਿਹੜੇ ਵਰਕਿੰਗ ਨੇ, ਜਿਹਦਾ ਪ੍ਰੋਫਾਈਲ ਹੀ ਬਹੁਤ ਅੱਛਾ ਹੈ, ਉਹਨਾਂ ਨੂੰ ਤਾਂ ਸਰਕਾਰ ਹੱਸ ਕੇ visa ਦੇਗੀ ਕਿ ਇਹਨਾਂ ਨੇ ਘੁੰਮ ਕੇ ਵਾਪਸ ਆਉਣਾ ਹੈ, because ਪਿੱਛੇ ਇਹਨਾਂ ਦੇ ਟਾਈਜ਼ ਬਹੁਤ ਸਟਰੋਂਗ ਨੇ।
ਜੇ ਵਰਕਿੰਗ ਨੇ, ਬੱਚਿਆਂ ਨਾਲ ਜਾਣਾ ਚਾਹੁੰਦੇ ਆ? ਜੇ ਕੋਈ ਮੇਰੇ ਵਰਗਾ ਆ ਕੇ ਕਹਿੰਦਾ ਕਿ ਮੈਂ ਉੱਥੇ ਜਾ ਕੇ ਬਲੌਗਿੰਗ ਕਰਨੀ ਹੈ?
ਤੁਹਾਨੂੰ ਨਹੀਂ ਜਾਣ ਦੇਣਾ ਸਰ ਅਸੀਂ, ਤੁਸੀਂ ਸਾਡੇ ਨਾਲ ਇੱਥੇ ਰਹੋ ਜੀ।
ਨਹੀਂ, ਮੈਂ ਤਾਂ ਚਲੋ ਮੇਰਾ ਆਲਰੇਡੀ visa ਸੀਗਾ UK ਦਾ ਮੈਨੂੰ।
ਜੀ ਜੀ ਜੀ,
ਅੱਛਾ, ਮੇਰੇ ਕੋਲ ਆਲਰੇਡੀ UK ਦਾ ਹੈਗਾ, ਤਾਂ ਮੇਰਾ ਆ ਸਕਦਾ ਸ਼ੈਂਗਨ ਚਾਂਸਸ ਆ?
ਬਿਲਕੁਲ ਆ ਸਕਦਾ। ਟਰੈਵਲ ਹਿਸਟਰੀ ਬਹੁਤ ਮੈਟਰ ਕਰਦੀ ਹੈ ਸਰ। ਜੇ ਤੁਸੀਂ ਕਿਸੇ ਦੇਸ਼ ਜਾ ਕੇ ਘੁੰਮ ਕੇ ਵਾਪਸ ਟਾਈਮਲੀ ਆਉਂਦੇ ਹੋ, ਓਵਰਸਟੇ ਨਹੀਂ ਕਰਦੇ, ਤਾਂ ਡੈਫੀਨੇਟਲੀ ਦੂਸਰੀ ਕੰਟਰੀ ਤੇ ਅੱਛਾ ਇੰਪੈਕਟ ਪੈਂਦਾ ਹੈ, visa ਆਫੀਸਰ ਉਹ ਚੀਜ਼ਾਂ ਦੇਖਦਾ ਹੈ।
ਹੂੰ ਹੂੰ ਤੁਸੀਂ ਇਹਦਾ ਕਿੰਨਾ 1.5 ਮਹੀਨੇ ਦਾ ਪ੍ਰੋਸੈਸ ਦੱਸਿਆ?
ਜੀ ਬਿਲਕੁਲ।
1.5 ਮਹੀਨੇ ਦਾ ਪ੍ਰੋਸੈਸ, ਔਰ ਤੁਸੀਂ ਗਰੰਟੀ ਕਰਦੇ ਹੋ ਕਿ ਆਪਣੇ ਵੱਲੋਂ ਫਾਈਲ ਅੱਛੇ ਤਰੀਕੇ ਤਿਆਰ ਕਰੋਗੇ ਤੇ visa ਆਉਣ ਦੇ ਚਾਂਸਸ 99.9% ਹੈ।
ਜੀ ਜੀ ਬਿਲਕੁਲ, 9% ਜੀ ਜੀ।
ਠੀਕ ਹੈ ਜੀ। ਕੋਈ ਹੋਰ ਗੱਲ ਜਿਹੜੀ ਰਹਿ ਗਈ ਹੋਵੇ? ਮੇਰੇ ਖਿਆਲ ਓਪਨ ਵਰਕ ਪਰਮਿਟ ਦੀ ਗੱਲ ਰਹਿ ਗਈ ਹੈ ਜੀ।
ਦੇਖੋ, ਐਦਾਂ ਹੁਣ ਬਹੁਤ ਸਾਰੀਆਂ ਆਪਸ਼ਨਸ ਨੇ।
ਹੂੰ ਹੂੰ
ਇਹ ਤਾਂ ਤੁਹਾਨੂੰ ਅਸੀਂ ਸਿਰਫ ਉਹ ਦੱਸ ਰਹੇ ਹਾਂ ਜੋ ਅਸੀਂ ਆਫਟਰ ਪੇਮੈਂਟ visa ਕਰ ਰਹੇ ਹਾਂ, ਰਾਈਟ? ਇਸ ਤੋਂ ਇਲਾਵਾ ਜੇ ਕੋਈ ਕਹਿੰਦਾ ਕਿ ਮੈਂ ਮਾਲਟਾ ਜਾਣਾ, ਫਿਨਲੈਂਡ ਜਾਣਾ, ਡੈਨਮਾਰਕ ਜਾਣਾ।
ਹੂੰ ਸਕਿਲਡ ਵਰਕਰ ਚਾਹੀਦਾ।
ਹਾਂਜੀ, ਸਕਿਲਡ ਵਰਕਰਸ ਸਾਈਪਰਸ ਦੇ ਵਿੱਚ ਰਿਕੁਆਇਰਮੈਂਟ ਆ ਰਹੀ ਹੈ। ਜਿਹੜੇ ਬੱਚੇ ਕੋਲ ਕੋਈ ਸਕਿੱਲ ਹੈ, ਉਹਨੂੰ ਅਸੀਂ ਸਾਈਪਰਸ ਅੱਛੀ ਸੈਲਰੀ ਤੇ ਭੇਜ ਸਕਦੇ ਹਾਂ।
ਸਕਿੱਲ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਸਕਿੱਲ ਦੇਖੋ, cook, chef, plumber, electrician, carpenter, so ਜਿਨ੍ਹਾਂ ਕੋਲ ਇਹ ਮਹਾਰਤਾਂ ਹੈਗੀਆਂ ਆ, ਉਹਨਾਂ ਨੂੰ ਅਸੀਂ ਬਹੁਤ ਅੱਛੀ ਸੈਲਰੀ ਈਵਨ Slovakia ਵਿੱਚ ਵੀ ਦਵਾ ਸਕਦੇ ਹਾਂ।
ਅੱਛਾ, ਅੱਜ ਕੱਲ੍ਹ ਸਾਈਪ੍ਰੈਸ ਵੀ ਇੱਕ ਅੱਛੀ ਡੈਸਟੀਨੇਸ਼ਨ ਬਣਦੀ ਜਾ ਰਹੀ ਹੈ।
ਜੀ ਬਿਲਕੁਲ, ਹਾਂਜੀ। ਕੰਮ ਜਿੱਥੇ ਜਾ ਕੇ ਸੈਟਿੰਗ ਬੱਚੇ ਦੀ ਹੋ ਜਾਵੇ ਜੀ, ਉਹਨੂੰ ਤਾਂ ਉਹੀ ਡੈਸਟੀਨੇਸ਼ਨ ਅੱਛੀ ਲੱਗੇਗੀ ਜੀ।
ਵਿਆਹ ਤੋਂ ਬਾਅਦ ਪੱਕੇ ਹੋਏ ਨੇ ਸਾਈਪ੍ਰੈਸ?
ਇਹਦੇ ਵਿਆਹ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਜੀ। ਹਾਂ ਵੀ ਪ੍ਰੋਫਾਈਲ ਐਲੀਜੀਬਲ ਹੋਣੀ ਚਾਹੀਦੀ
ਮਤਲਬ ਮੁੰਡਿਆਂ ਦੇ ਆਪਣੇ ਦਿਮਾਗ 'ਚ ਨਾ ਇੱਕ ਚੀਜ਼ ਰਹਿੰਦੀ, ਇੱਕ ਸੁਪਨਾ ਹੁੰਦਾ, ਇੱਥੋਂ ਜਾਵਾਂਗੇ ਯੂਰਪ, ਵਿਆਹ ਕਰਾਵਾਂਗੇ, ਪੱਕੇ ਹੋ ਜਾਵਾਂਗੇ।
ਜੀ।
ਇੱਦਾਂ ਦੀ ਚੀਜ਼ ਹੁੰਦੀ ਕੁਝ ਕਿ ਨਹੀਂ, ਕਿ ਉੱਧਰਲੇ ਸਮਝ ਗਏ ਹੁਣ?
ਨਹੀਂ, ਹੁਣ ਦੇਖੋ, ਹੁਣ ਲਾਜ਼ ਬਹੁਤ ਸਟ੍ਰਿਕਟ ਹੋ ਚੁੱਕੇ ਆ। ਚਾਹੇ ਤੁਸੀਂ ਅਮਰੀਕਾ ਦੇਖੋ, ਇੰਗਲੈਂਡ ਦੇਖੋ, ਕੈਨੇਡਾ ਦੇਖੋ, ਸਾਰੀ ਗਵਰਨਮੈਂਟ ਜਿਹੜੀਆਂ ਸਟ੍ਰਿਕਟ ਹੋ ਚੁੱਕੀਆਂ ਐਂਡ ਇਲੀਗਲ ਤਰੀਕੇ ਨਾਲ ਜਾਣ ਦੇ ਜਿਹੜੇ ਵੇ ਸੀਗੇ ਉਹ ਘੱਟ ਗਏ ਨੇ, ਘੱਟ ਵੀ ਗਏ ਨੇ।
ਹੂੰ
ਔਰ ਮੈਂ ਖੁਦ ਵੀ ਰੈਕਮੈਂਡ ਨਹੀਂ ਕਰਦਾ, ਜਦ ਲੀਗਲੀ ਜਾ ਸਕਦੇ ਹੋ, ਇਲੀਗਲ ਕਿਉਂ ਜਾਣਾ
ਨਹੀਂ, ਉੱਥੇ ਜਾ ਕੇ ਜੇ ਲੀਗਲ, ਇੱਥੋਂ ਤੁਹਾਡੇ ਵੱਲੋਂ ਲੀਗਲ ਜਾਂਦੇ ਆ, ਕੋਈ ਮੇਰਾ ਛੋਟਾ ਭਰਾ ਆ, 22-23 ਸਾਲ ਦੀ ਉਮਰ ਆ, ਇੱਥੋਂ ਲੀਗਲ ਜਾਂਦਾ, ਉੱਥੇ ਜਾ ਕੇ ਲੀਗਲੀ ਵਿਆਹ ਕਰਾਉਂਦਾ ਤਾਂ ਪੱਕਾ ਹੋ ਜਾਏਗਾ?
ਜੀ? ਜੀ ਦੇਖੋ, ਡਿਪੈਂਡ ਕਰਦਾ ਅਗੇਨ ਪ੍ਰੋਫਾਈਲ ਟੂ ਪ੍ਰੋਫਾਈਲ। ਜੇ ਤਾਂ ਉੱਥੇ ਪੱਕੇ ਸਾਥੀ ਨਾਲ ਵਿਆਹ ਹੋਏਗਾ ਤਾਂ ਡੈਫੀਨੇਟਲੀ।
ਪਿਆਰ ਪੱਕਾ ਹੋਏਗਾ।
ਕੇਸ ਟੂ ਕੇਸ ਡਿਪੈਂਡ ਕਰਦਾ ਜੀ। ਹਾਂਜੀ, ਹਰ ਤਰ੍ਹਾਂ ਦੀ ਪ੍ਰੋਫਾਈਲ ਲਈ ਹਰ ਤਰ੍ਹਾਂ ਦਾ ਸੋਲੂਸ਼ਨ ਹੈ ਸਾਡੇ ਕੋਲ
ਜੀ ਜੀ ਜੀ। ਚਲੋ, ਇੱਕ ਵਾਰੀ ਮੈਂ ਚਾਹੁੰਦਾ ਅਪੀਲ ਕਰ ਦੋ ਤੁਸੀਂ, ਜਿਹੜੇ 999 ਰੁਪਏ ਦੇ ਵਿੱਚ 9 ਬੈਂਡ ਵਾਲੇ ਟੀਚਰ ਸਾਹਿਬ ielts ਕਰਾਉਂਦੇ ਆ, ਤੇ ਜਿਹੜਾ ਤੁਸੀਂ 25,000 ਦੀ ਗੱਲ ਕਰਦੇ ਆ ਕਿ UK ਨੂੰ ਅਪਲਾਈ ਕਰਨਾ, ਇਨੀਸ਼ੀਅਲੀ ਕੋਈ ਰੁਪਿਆ ਨਹੀਂ ਦੇਣਾ, ਐਡਵਾਂਸ ਵੀ ਨਹੀਂ ਦੇਣਾ, ਜੇਕਰ ਰੱਬ ਨਾ ਕਰੇ।
ਜੀ।
ਦੇਖੋ, ਵੈਸੇ ਮੈਂ ਤੁਹਾਨੂੰ ਵਿਚਲੀ ਗੱਲ ਦੱਸ ਦਿੰਦਾ, ਇਹ ਜੋ ਮਰਜ਼ੀ ਕਹਿਣ, ਜਿਹੜੇ ਇਹ ਏਜੰਟ ਹੁੰਦੇ ਨੇ, ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ, ਇਹਨਾਂ ਨੂੰ ਪਤਾ ਹੁੰਦਾ ਕਿਹਦਾ visa ਆਉਣਾ, ਕਿਹਦਾ ਨਹੀਂ ਆਉਣਾ। ਇਹਨਾਂ ਨੇ ਉਹ ਫਾਈਲ ਨੂੰ ਨਾ ਆਪ ਹੀ ਕਰ ਦੇਣੀ ਜਿਹਦਾ ਨਹੀਂ ਆਉਣਾ।
ਆਪਣੀ ਮਿਹਨਤ ਤੇ ਵਿਸ਼ਵਾਸ ਹੁੰਦਾ ਜੀ, ਰਾਈਟ?
ਚਲੋ ਚਲੋ, ਹੋਰ ਤੁਸੀਂ ਕਹਿ ਲਓ, ਪਰ ਜੇ ਤੁਹਾਡਾ visa ਨਹੀਂ ਆਉਣਾ ਹੋਇਆ, ਇਹਨੀ ਤੁਹਾਡੀ ਫਾਈਲ ਨਹੀਂ ਫੜਨੀ, ਪਰ ਤੁਸੀਂ ਸਿਰਫ ਫਾਈਲ ਫੜਾਉਣੀ ਆ।
ਸੋ ਅਪੀਲ
ਇਹ ਕਹਿੰਦੇ ਨੇ, ਅਰਜੁਨ ਸ਼ਰਮਾ ਜੀ ਕਹਿੰਦੇ ਨੇ, ਇਹਨਾਂ ਦਾ ਅਰਜੁਨ ਵਾਂਗ ਮੱਛੀ ਦੀ ਅੱਖ ਤੇ ਨਿਸ਼ਾਨਾ ਇਹ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਇਹ ਕਹਿੰਦੇ ਨੇ ਕਿ ਜੇਕਰ visa ਨਹੀਂ ਆਇਆ ਤਾਂ 25,000 ਰੁਪਏ ਤੁਹਾਨੂੰ ਪੈਨਲਟੀ ਦੇ ਤੌਰ ਤੇ ਇਨਾਮ ਦੇ ਦੇਣਾ।
ਪੈਨਲਟੀ। ਬਿਲਕੁਲ, ਉਹਦੀ ਨੌਬਤ ਹੀ ਨਹੀਂ ਆਉਣ ਦੇਵਾਂਗੇ ਜੀ, visa ਹੀ ਲੈ ਕੇ ਦੇਵਾਂਗੇ ਅਸੀਂ।
ਇਹ ਨਹੀਂ ਆਪਣਾ 25,000 ਬਚਾਉਣ ਲਈ ਨਾ ਕੱਲਾ ਕੱਲਾ ਡਾਕੂਮੈਂਟ ਬਾਰ-ਬਾਰ ਚੈੱਕ ਕਰਕੇ ਲਾਉਣਾ। ਤੁਹਾਨੂੰ ਜਿਹੜੀ ਹੁੰਦੀ ਨਾ ਕਿ ਭਾਜੀ ਚੈੱਕ ਕਰ ਲਓ, ਭਾਜੀ ਦੇਖ ਲਓ, ਭਾਜੀ ਕੋਈ ਗਲਤੀ ਨਾ ਰਹਿ ਜਾਵੇ, ਪੈਸੇ ਦੇ ਕੇ ਅਸੀਂ ਇੱਦਾਂ ਦੀਆਂ ਗੱਲਾਂ ਕਰਦੇ ਹਾਂ। ਸਰ, ਫਾਈਲ ਚੈੱਕ ਕਰ ਲਈ ਜੀ?
ਜੀ ਜੀ
ਸਰ, ਕੋਈ ਡਾਕੂਮੈਂਟ ਤਾਂ ਨਹੀਂ ਰਹਿ ਗਿਆ ਜੀ? ਸਰ, ਮੈਨੂੰ ਸਟੇਟਸ ਦੱਸਿਓ। ਇਹ ਨਹੀਂ ਬਾਰ-ਬਾਰ ਚੈੱਕ ਕਰਨਾ, ਕਿਉਂਕਿ ਇਹਨਾਂ ਨੂੰ ਪਤਾ ਲਿਆ ਕੁਛ ਨਹੀਂ, ਜੇ ਨਾ ਆਇਆ 25,000 ਦੇਣਾ ਪੈਣਾ। ਅਪੀਲ ਕਰ ਦੋ ਇੱਕ।
ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ielts ਕਰਨਾ ਚਾਹੁੰਦੇ ਨੇ, ਸੋ ਦੇਖੋ, 999 ਰੁਪਏ ਅਸੀਂ ਜਸਟ ਤੁਹਾਡੇ ਕੋਲ ਇੱਕ ਕਾਗਜ਼ਾਂ ਦਾ ਖਰਚਾ ਵੀ ਨਹੀਂ ਲੈ ਰਹੇ, ਕੁਆਲਿਟੀ ਕੋਚਿੰਗ ਪ੍ਰੋਮਿਸ ਕਰਦੇ ਆ। ਐਂਡ ਦੇਖੋ, ਪਹਿਲਾਂ ਬਹੁਤ ਸਾਰੇ ਬੱਚਿਆਂ ਨੂੰ ਖਦਸ਼ਾ ਰਿਹਾ ਹੈ ਕਿ ਇਹ ਐਨਰੋਲ ਕਰ ਦਿੰਦੇ ਨੇ, ਇਹ ਖੁਦ ਨਹੀਂ ਪੜ੍ਹਾਉਂਦੇ। ਮੈਂ ਤੁਹਾਨੂੰ 100% ਪ੍ਰੋਮਿਸ ਕਰਦਾ ਕਿ ਕਲਾਸਿਸ ਮੈਂ ਖੁਦ ਦਵਾਂਗਾ। ਈਵਨਿੰਗ ਮਾਰਨਿੰਗ ਬੈਚਸ ਜੇ ਤੁਸੀਂ ਲਾਉਣਾ ਚਾਹੁੰਦੇ ਹੋ, ਉਹਦੇ ਵਿੱਚ ਵੀ ਮੈਂ ਖੁਦ ਕਲਾਸਿਸ ਡਿਲੀਵਰ ਕਰਾਂਗਾ। ਐਂਡ ਉਸ ਤੋਂ ਬਾਅਦ UK ਜਾਣ ਦੇ ਜਿਹੜੇ ਚਾਹਵਾਨ ਨੇ, ਆਪਣੀ ਪ੍ਰੋਫਾਈਲ ਅਸੈਸ ਕਰਾਓ, ਸਾਰੇ ਪੈਸੇ visa ਲੱਗਣ ਤੋਂ ਬਾਅਦ ਲਵਾਂਗੇ। ਐਂਡ ਖੁਦਾ ਨਾ ਖਾਸਤਾ ਜੇ ਤੁਹਾਡਾ visa ਨਹੀਂ ਆਂਦਾ ਸਾਡੇ ਹਾਂ ਕਰਨ ਤੋਂ ਬਾਅਦ, ਤਾਂ 25,000 ਰੁਪਏ ਤੁਹਾਨੂੰ ਅਸੀਂ ਕੋਲੋਂ ਪੈਨਲਟੀ ਦੇਵਾਂਗੇ ਜੀ।
Slovakia ਵਾਲੇ ਤੋਂ ਵੀ ਕਹਿ ਦਿਓ।
ਹਾਂਜੀ, Slovakia ਜਿਹੜੇ ਬੱਚਿਆਂ ਦੇ ਕੋਲ ਦੇਖੋ ਕੰਮ ਕਰਨ ਦੀ ਜਿਨ੍ਹਾਂ ਦੀ ਮਨਸ਼ਾ ਹੈ ਕਿ ਮੈਨੂੰ ਕੰਮ ਇੱਥੋਂ ਹੀ ਨਾਲ ਲੈ ਕੇ ਜਾਵਾਂ, ਜੈਨੂਇਨ ਜੌਬ, ਰਾਈਟ, ਸੋ ਉਹ ਸਾਨੂੰ ਕੰਟੈਕਟ ਕਰ ਸਕਦੇ ਨੇ ਐਂਡ ਉਹਨਾਂ ਨੂੰ ਅਸੀਂ ਵਰਕ visa ਦਵਾ ਸਕਦੇ ਹਾਂ ਜੀ।
ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਕਾਲ ਕਰਕੇ ਅਰਜੁਨ ਜੀ ਨੂੰ ਆ ਕੇ ਮਿਲ ਸਕਦੇ ਹੋ। ਤੁਹਾਨੂੰ ਲੱਗਦਾ ਕਿ ਮੈਂ ਕਾਲ ਕਰਕੇ ਜਾਣੀ ਆ, ਕੋਈ ਤੁਹਾਡੇ ਮਨ ਦਾ ਡਾਊਟ ਹੈ, ਤੁਸੀਂ ਕਾਲ ਕਰਕੇ ਡਾਊਟ ਕਲੀਅਰ ਵੀ ਕਰ ਸਕਦੇ ਹੋ। ਜੇ ਡਾਊਟ ਬਹੁਤ ਸਾਰੇ ਆ ਤਾਂ ਚੰਗੀ ਗੱਲ ਇਹੀ ਰਹੇਗੀ, ਤੁਸੀਂ nawanshahr ਬੰਗਾ ਰੋਡ ਤੇ ਆਦਰਸ਼ ਸਕੂਲ ਦੇ ਬਿਲਕੁਲ ਨਾਲ ਬਿਲਡਿੰਗ ਤੇ ਫਸਟ ਫਲੋਰ ਤੇ ਆ ਕੇ ਅਰਜੁਨ ਸ਼ਰਮਾ ਜੀ ਨੂੰ ਮਿਲ ਸਕਦੇ ਹੋ।
ਜੀ
ਔਰ ਉਮੀਦ ਕਰਦੇ ਹਾਂ ਕਿ ਤੁਹਾਡਾ ਫਿਊਚਰ ਬ੍ਰਾਈਟ ਹੋਵੇ ਔਰ ਘੱਟ ਖਰਚੇ ਵਿੱਚ ਬਿਲਕੁਲ ਭਰੋਸੇ ਦੇ ਨਾਲ ਤੁਸੀਂ ਆਪਣੀ ਫਾਈਲ ਦਿਓ, ਮਤਲਬ ਖਰਚਾ ਬਾਅਦ ਚ ਜਿਹੜਾ ਤੁਸੀਂ ਕਹਿੰਦੇ ਤੁਸੀਂ ਐਗਰੀਮੈਂਟ ਕਰਨ ਤੋਂ ਬਾਅਦ, ਤੇ ਤੁਸੀਂ ਆਪਣੇ ਸੁਪਨਿਆਂ ਦੇ ਦੇਸ਼ ਪਹੁੰਚ ਜਾਓ।
ਜੀ ਜੀ
ਅਰਜੁਨ ਜੀ, ਜਿੰਨੀਆਂ ਗੱਲਾਂ ਤੁਸੀਂ ਕਰਨੀਆਂ ਚਾਹੁੰਦੇ ਸੀ ਉਹ ਡਿਲੀਵਰ ਹੋ ਗਈਆਂ, ਰਹਿ ਤਾਂ ਨਹੀਂ ਗਈ ਕੋਈ?
ਜੀ। ਨਹੀਂ, ਆਲ ਓਕੇ ਜੀ।
ਚਲੋ, ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਉਮੀਦ ਕਰਦੇ ਹਾਂ ਤੁਸੀਂ ਇਸੇ ਤਰੀਕੇ ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ ਚੰਗਾ ਕੰਮ ਕਰਦੇ ਰਹੋ। ਜਿਹੜੇ ਸਾਡੇ ਨੌਜਵਾਨ ਭੈਣ ਭਰਾ ਪਰਦੇਸ ਜਾ ਕੇ ਵਿਦੇਸ਼ੀ ਧਰਤੀ ਤੇ ਆਪਣਾ ਪੈਰ ਰੱਖਣਾ ਚਾਹੁੰਦੇ ਹੋ, ਆਪਣੇ ਸੁਪਨੇ ਪੂਰੇ ਕਰਦੇ ਰਹੋ।
ਜੀ।
ਬਹੁਤ ਸ਼ੁਕਰੀਆ। ਬੜੇ ਇਹਨਾਂ ਵੀ ਪਤੀ nawanshahr ਨਾਮ ਛੋਟੀ dinesh suri ਕੈਮਰਾ ਪਰਸਨ ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਸਤ ਸ਼੍ਰੀ ਅਕਾਲ, ਰੱਬ ਰਾਖਾ।